ਇਹ ਸਾਡਾ ਕੋਈ ਵਿਕਾਸ ਨਹੀਂ, ਸਾਡਾ ਵਿਨਾਸ਼ ਆ।
ਉਹ ਕਹਿੰਦੇ ਕਰੋੜਾਂ ਦੇ ਕਰ ਦਾਂਗੇ ਤੁਹਾਡੇ ਜ਼ਮੀਨਾਂ ਅਸੀਂ।
ਕਰੋੜਾਂ ਦੇ ਹੁੰਦੇ ਨਹੀਂ, ਮੁਹਾਲੀ ਕਿੱਥੇ ਹੋ ਗਏ ਜੀ? ਮੁਹਾਲੀ ਤਾਂ ਨਾਨ ਵੈਜ ਦੀ ਰੇਹੜੀ ਲਾਉਣ ਲੱਗ ਗਿਆ ਬੰਦਾ, ਇਹ ਸਾਨੂੰ ਰੇਹੜੀਆਂ ਲਵਾਊਗਾ ਭਗਵੰਤ ਮਾਨ। ਸੱਚ ਆ ਲੋਕਾਂ ਦੀ ਗੱਲ ਵੀ ਸ਼ਰਾਬ ਬੰਦੇ ਦੀ ਮੱਤ ਮਾਰ ਦਿੰਦੀ ਆ, ਇਹਦੀ ਮੱਤ ਮਾਰੀ ਪਈ ਆ ਜੀ। ਅਸੀਂ ਲੋਕਾਂ ਨੇ ਇਹਨੂੰ ਵੋਟਾਂ ਪਾ ਕੇ ਜਿਤਾਇਆ, ਜਦੋਂ ਕਿ ਸਾਡੇ ਬਜ਼ੁਰਗ ਸਾਨੂੰ ਗਾਲਾਂ ਦਿੰਦੇ ਸੀਗੇ, ਤੁਸੀਂ ਇਹਦੇ ਪਿੱਛੇ ਨਾ ਲੱਗੋ, ਇਹ ਕੋਈ ਬਦਲਾਅ ਨਹੀਂ ਹੋਣਾ, ਇਹ ਦਿੱਲੀ ਵਾਲੇ ਆ, ਤੁਹਾਨੂੰ ਮਾਰ ਦੇਣਗੇ। ਅੱਜ ਸਾਨੂੰ ਬਜ਼ੁਰਗਾਂ ਤੋਂ ਵੀ ਛਿੱਤਰ ਖਾਣੇ ਪੈ ਰਹੇ ਆ, ਸਰਕਾਰਾਂ ਤੋਂ ਵੀ ਛਿੱਤਰ ਖਾਣੇ ਪੈ ਰਹੇ ਆ।
ਝੂਠ ਹੀ ਮਾਰੀ ਜਾਂਦਾ, ਡੱਕਿਆ ਰਹਿੰਦਾ ਮੇਰੇ ਵਾਂਗੂ ਤੇ ਪਤਾ ਨਹੀਂ ਲੱਗਦਾ ਕੀ ਕਹਿ ਜਾਂਦਾ ਕੀ ਨਹੀਂ।
ਕਹਿੰਦੇ ਲੱਖ ਲੱਖ ਰੁਪਈਆ ਵੀ ਦੇ ਦਾਂਗੇ ਨਾਲ।
ਆਹ ਲੱਖ ਲੱਖ ਅੱਗੇ ਤਾਂ ਦੇ ਤੇ ਆ।
ਬੀਬੀਆਂ ਦਾ ਰੌਲਾ ਪਾਈ ਜਾਂਦੇ, ਉਹਨਾਂ ਦਾ ਹਜ਼ਾਰ ਹਜ਼ਾਰ ਤਾਂ ਦੇ ਦੇਣ ਬੁੜੀਆਂ ਦਾ, ਜਿਹੜੀਆਂ ਮਾਈਆਂ ਨੂੰ ਵਾਅਦਾ ਕਰਕੇ ਆਏ ਸੀ ਉਹ ਤਾਂ ਦਿੱਤਾ ਨਹੀਂ ਗਿਆ।
ਹਾਂ
ਨਾਲੇ ਰੋਜ਼ ਇੱਕ ਪਾਸੇ ਕਹੀ ਜਾਂਦਾ ਵੀ ਅਸੀਂ ਜ਼ਮੀਨਾਂ ਮਰਜ਼ੀ ਨਾਲ ਲੈਂਦੇ, ਫਿਰ ਥੁੱਕ ਕੇ ਚੜਦਾ। ਇਹੋ ਜਿਹਾ ਮੁੱਖ ਮੰਤਰੀ ਹੁੰਦਾ? ਕਮੇਡੀਅਨ ਹੈਗਾ, ਜੋ ਕਹਿੰਦਾ ਉਹੀ ਚੁਟਕਲੇ ਸੁਣਾਈ ਜਾਂਦਾ ਸਾਰੀ ਦਿਹਾੜੀ। ਮੈਂ ਇੱਕ ਕਿੱਲਾ ਜ਼ਮੀਨ ਦਾ ਲਿਆ ਆਪਦੇ ਬੱਚਿਆਂ ਦੇ ਭਵਿੱਖ ਵਾਸਤੇ, ਤੇ ਮੈਂ ਆਪਦੇ ਬੱਚਿਆਂ ਦਾ ਭਵਿੱਖ ਉਜਾੜਦਾ ਹੁਣ।
ਜ਼ਮੀਨ ਬਿਨਾਂ ਕਰਾਂਗੇ ਕੀ? ਸਾਡੇ ਪੁੱਤਾਂ ਨੂੰ ਰਿਸ਼ਤੇ ਨਹੀਂ ਹੋਣੇ ਜ਼ਮੀਨ ਬਿਨਾਂ, ਕੌਣ ਕਰੂਗਾ?
ਹਾਂ,
ਅਗਲਾ ਕੋਈ ਜੱਟ ਹੈ, ਕਿੰਨੀ ਜ਼ਮੀਨ ਆਉਂਦੀ ਆ? ਹੈ ਨਹੀਂ ਜ਼ਮੀਨ ਤਾਂ ਯਾਰ। ਬਸ ਚਲੋ ਛੱਡੋ ਪਰੇ ਯਾਰ, ਚਲੋ ਉਹੀ ਤੁਰ ਜੀ ਸਰਕਾਰ ਲੈ ਗਈ।
ਸਰਕਾਰ ਲੈ ਗਈ।
ਇਹ ਕੋਈ ਗੱਲ ਹੈ ਕਿਹੜਾ?
ਇਹ ਕਦੇ ਸੋਚਿਆ ਸੀ ਵੀ ਸਰਕਾਰ ਪੈਸੇ ਵੀ ਨਹੀਂ ਦੇਊ ਤੇ ਜ਼ਮੀਨ ਵੀ ਲੈ ਜੂ ਵੀ ਬਿਨਾਂ?
ਕਦੇ ਸੋਚਿਆ ਨਹੀਂ ਸੀਗਾ, ਜਿਵੇਂ ਨਹੀਂ ਸੋਚਿਆ ਸੀ ਜ਼ਿੰਦਗੀ 'ਚ ਵੀ ਆਹ ਕੁਝ ਵੀ ਦੇਖਣ ਦਿਨ ਵੇਖਣੇ ਪੈਣਗੇ। ਵੋਟਾਂ ਪਾਈਆਂ ਉਹਨਾਂ ਨੇ, ਹੁਣ ਛਿੱਤਰ ਖਾਈ ਜਾਂਦੇ ਵੋਟਾਂ ਪਾ ਕੇ।
ਇਹ ਦਿੱਲੀ ਵਾਲਿਆਂ ਦਾ ਉਹ ਪਿੱਠੂ ਆ ਇਹ।
ਅੱਛਾ,
ਇਹਨੇ ਤਾਂ ਸਾਰਾ ਕੁਝ ਆਪਦਾ ਦੀਨਮਾਨ ਖਰਾਬ ਕਰ ਲਿਆ।
ਤੁਸੀਂ ਚਾਹੁੰਦੇ ਹੋ ਜੀ ਉਹ ਜ਼ਮੀਨ ਸਰਕਾਰ ਨੂੰ ਦੇਣੀ?
ਨਹੀਂ, ਅਸੀਂ ਲੈਂਡ ਪੂਲਿੰਗ 'ਚ ਨਹੀਂ ਆਉਣਾ ਚਾਹੁੰਦੇ, ਕਿਉਂਕਿ ਸਰਕਾਰ ਦਾ ਤਾਂ ਘੰਟਿਆਂ ਦਾ ਪਤਾ ਨਹੀਂ। ਅੱਜ ਭਗਵੰਤ ਮਾਨ ਹੈ ਕਿ ਪਤਾ ਨਹੀਂ ਤੜਕੇ ਹੋਊ ਕਿ ਨਹੀਂ ਹੋਊ, ਰੋਜ਼ ਸੁਣ ਰਹੇ ਆ। ਤੇ ਰਹੀ ਗੱਲ ਉਹ ਕਹਿੰਦਾ ਮੈਂ ਠੇਕਾ ਦਊਂਗਾ। ਠੇਕਾ ਤਾਂ ਜਿਹੜੇ ਬੰਦੇ ਮਹੀਨਾ ਚੰਮ ਪਟਾਉਂਦੇ ਆ, ਕੰਮ ਕਰਦੇ ਆ, ਦਫ਼ਤਰਾਂ 'ਚ ਕੰਮ ਕਰਦੇ ਆ, ਤਨਖਾਹ ਵਿੱਚ ਉਹਨਾਂ ਨੂੰ ਧਰਨੇ ਲਾਉਣੇ ਪੈਂਦੇ ਆ। ਅਸੀਂ ਠੇਕਾ ਲਾਉਣ ਪਿੱਛੇ ਫਿਰ ਧਰਨੇ ਲਾਇਆ ਕਰਾਂਗੇ। ਮਾਡਲ ਟਾਊਨ ਦੇ ਵਿੱਚ ਇਹਨਾਂ ਨੇ ਮੈਸ ਨਹੀਂ ਵੰਡ ਦੇਣੀ ਤੇ ਜੱਟ ਨੂੰ ਕੀ ਵੰਡ ਦੇਣਾ? ਗੁਆਂਢੀਆਂ ਨੂੰ ਮੁਸਕ ਆਉਂਦਾ ਗੋਹੇ ਦਾ ਤੇ ਜੱਟ ਦਾ ਗੋਹੇ ਬਗੈਰ ਸਰਦਾ ਨਹੀਂ।
8 ਕਿੱਲੇ ਜ਼ਮੀਨ ਸੀ, ਇਸੇ ਤੇ ਗੁਜ਼ਾਰਾ ਕਰਦੇ ਸੀ, ਇਹ ਲੈ ਜੂ ਬਸ।
ਹਾਂ, ਤੁਸੀਂ ਚਾਹੁੰਦੇ ਹੋ ਦੇਣੀ?
ਨਾ, ਅਸੀਂ ਤਾਂ ਕੋਈ ਨਹੀਂ ਦਿੰਦੇ, ਅਸੀਂ ਤਾਂ ਮਰ ਜਾਂਗੇ ਜਾਂ ਮਾਰ ਦਾਂਗੇ, ਜ਼ਮੀਨ ਨਹੀਂ ਦਿੰਦੇ। ਜਦੋਂ ਉਹੀ ਤਾਂ ਸਾਡਾ ਰੁਜ਼ਗਾਰ ਆ, ਜਦੋਂ ਉਹੀ ਖੋਹ ਲਿਆ ਫਿਰ ਕਰਾਂਗੇ ਕੀ ਅਸੀਂ?
ਮਾਨ ਸਾਹਿਬ ਤਾਂ ਇਹਨੂੰ ਵਿਕਾਸ ਕਹਿੰਦੇ ਆ।
ਮਾਨ ਸਾਹਿਬ ਤਾਂ ਤੜਕੇ ਕੁਛ ਕਹਿ ਜਾਂਦਾ, ਹੱਥ ਨੇ ਕੁਛ ਕਹਿ ਜਾਂਦਾ, ਉਹ ਤਾਂ 20 ਵਾਰੀ ਵਿਕਾਸ ਕਰਦਾ, 20 ਵਾਰੀ ਹਟਾਉਂਦਾ।
ਹਾਂ, ਉਹ ਕਹਿੰਦੇ ਧੱਕਾ ਕਰਦੇ ਹੀ ਨਹੀਂ ਅਸੀਂ ਕਿਸੇ ਨਾਲ।
ਤੇ ਫਿਰ ਲਿਖ ਕੇ ਦੇ ਦੇ, ਮੈਂ ਲੈਂਦਾ ਹੀ ਨਹੀਂ। ਕਿਉਂ ਲੋਕਾਂ ਨੂੰ ਬੁੱਧੂ ਬਣਾਇਆ?
ਇੱਥੇ ਕੀ ਰੇਟ ਆ ਤੁਹਾਡੇ ਪੈਲੀ ਦਾ ਵੈਸੇ
ਸਾਡੇ ਤਾਂ ਕਰੋੜਾਂ ਦਾ, 8-7 ਕਰੋੜ ਦਾ ਭਾਅ ਕਿੱਲੇ ਦਾ।
ਇੱਥੇ?
ਹਾਂ, ਉਹਨੇ ਕੀ ਦੇਣਾ ਸੀ?
ਲੱਗਦਾ ਇੰਨਾ ਦੇ ਦੂ ਫਿਰ ਤੁਹਾਨੂੰ ਲੱਖਾਂ ਦਾ ਕੀ ਭਾ
ਫ੍ਰੀ ਭਾਲਦਾ ਉਹਦਾ, ਮੌਤ ਲੈਣੀ ਆ, ਪੰਜੀ ਦੇਣੀ ਨਹੀਂ।
12 ਕਿੱਲੇ ਤੇ 5 ਕਰੋੜ ਦਾ ਕਿੱਲਾ ਮੈਥੋਂ ਨਾਲ ਗ੍ਰੀਨ ਸਿਟੀ ਵਾਲੇ ਮੰਗਦੇ ਆ।
ਤੁਹਾਤੋਂ ਮੰਗੀ ਜਾਂਦੇ।
ਹਾਂ, 5 ਕਰੋੜ ਦਾ ਦਿੰਦੇ ਆ ਮੈਨੂੰ ਹੈ, ਤੇ ਮੈਂ ਉਹਨਾਂ ਨੂੰ ਨਹੀਂ ਵੇਚੀ ਤੇ ਇਹ ਤੋਂ ਮੈਂ ਕੀ ਕਰਾਉਣਾ? ਇਸੇ ਤੇ ਮਿਲਣਾ ਹੀ ਕੁਛ ਨਹੀਂ ਆ। ਇਹ ਤਾਂ
ਉਹਦੇ ਹਿਸਾਬ ਨਾਲ ਤਾਂ ਫਿਰ ਤੁਹਾਡੀ 60 ਕਰੋੜ ਦੀ ਪ੍ਰਾਪਰਟੀ ਆ।
60 ਕਰੋੜ ਦੀ ਪ੍ਰਾਪਰਟੀ ਆਪਾਂ ਮੈਂ ਅੱਜ ਵੇਚਣਾ, ਇਹ ਕੀ ਦੇ ਦੂਗਾ ਮੈਨੂੰ? ਇਹਨੇ ਸਾਰਾ ਪੈਸਾ ਇਕੱਠਾ ਕਰਕੇ ਪੰਜਾਬ ਦਾ ਜੱਟਾਂ ਨੂੰ ਬਰਬਾਦ ਕਰਕੇ ਕੇਜਰੀਵਾਲ ਨੂੰ ਦੇਣਾ ਇਲੈਕਸ਼ਨ ਲੜਨਾ।
ਨਹੀਂ, ਇਹ ਤਾਂ ਕਹਿੰਦੇ ਆਬਾਦ ਕਰਨਾ ਜੱਟਾਂ ਨੂੰ।
ਨਾ ਨਾ, ਜੱਟਾਂ ਨੂੰ ਬਰਬਾਦ ਕਰਨਾ ਹੈ, ਆਬਾਦ ਨਹੀਂ ਬਰਬਾਦ।
ਤੁਹਾਡੇ ਤੋਂ ਪੁੱਛਿਆ ਪੱਛਿਆ ਗਿਆ ਕਿਸੇ ਵੱਲੋਂ?
ਕਿਸੇ ਨੇ ਨਹੀਂ ਪੁੱਛਿਆ।
ਹਾਂ
ਅਸੀਂ ਤਾਂ ਉੱਥੇ ਏਡੀਸੀ ਸਾਹਿਬ ਦੀ ਮੀਟਿੰਗ ਸੀ, ਉੱਥੇ ਲਿਖ ਕੇ ਦੇ ਆਏ ਬਕਾਇਦਾ ਵੀ ਅਸੀਂ ਨਹੀਂ ਦੇਣੀ ਜ਼ਮੀਨ।
ਹਾਂ,
ਸਾਡੇ ਰਾਹ ਪਈਆਂ ਨਾਲ ਦੀਆਂ ਢਾਹ ਦੇਣਗੇ, ਖਾਲੇ ਢਾਹ ਦੇਣਗੇ, ਸਾਡੇ ਕੋਲ ਪਾਣੀ ਕਿੱਥੇ ਆਊਗਾ? ਇਹ ਸਿਰਫ ਝੂਠ ਮਾਰਿਆ ਵੀ ਤੂੰ ਕੁਝ ਟਾਈਮ ਤੁਸੀਂ ਖੇਤੀ ਕਰ ਲਿਓ, ਵੀ ਕਲੋਨੀਆਂ ਦੇ ਲੋਕ ਖੇਤੀ ਕਰੀ ਜਾਂਦੇ ਆ। ਇਹਨੂੰ ਪੁੱਛਣਾ ਹੋਵੇ, ਜਦੋਂ ਉੱਥੇ ਖਾਲ ਹੀ ਨਹੀਂ ਹੋਊਗਾ, ਪਾਣੀ ਕਿੱਥੋਂ ਆਊਗਾ? ਕਿੱਥੋਂ ਪਾਣੀ ਲਾਵੇਂ, ਕਿਵੇਂ ਹੋ ਜੂਗੀ ਖੇਤੀ?
ਜੇ ਅਸੀਂ ਕਹਿੰਦੇ ਕਲੋਨੀ 120 ਏਕੜ ਚ ਕੱਟਣੀ ਆ, ਕਿਸੇ ਦੇ 8 ਏਕੜ ਕੋਈ ਨਹੀਂ ਦੇਣਾ ਚਾਹੁੰਦਾ, ਕਹਿੰਦੇ ਨਾ ਦੇਵੇ, ਅਸੀਂ 112 ਚ ਕੱਟ ਦਾਂਗੇ ਸਾਨੂੰ।
ਹਾਂਜੀ ਹਾਂਜੀ ਹਾਂਜੀ। ਤੇ ਪਾਣੀ ਕਿੱਥੋਂ ਹੀ ਆਊਗਾ? ਪਾਣੀ ਕੌਣ ਦੇ ਕੇ ਜਾਊਗਾ? ਬਾਲਟੀਆਂ ਨਾਲ ਦੇ ਕੇ ਜਾਇਆ ਕਰਨਗੇ ਝਾੜੂ ਵਾਲੇ ਸਾਨੂੰ।
ਉਹ ਤਾਂ ਆਪ ਗਰੀਬ ਪਰਿਵਾਰ ਚ ਉੱਠ ਕੇ ਗਿਆ ਹੋਇਆ, ਉਹਨੂੰ ਪਤਾ ਨਹੀਂ ਵੀ ਕਿਸਾਨ ਤਾਂ ਉਜਾੜ ਕੇ ਕਿਸਾਨ ਦਾ ਵਿਕਾਸ ਹੋ ਜਾਊਗਾ। ਇੱਕ ਪਾਸੇ ਕਿਸਾਨ ਉਜਾੜੀ ਜਾਂਦਾ, ਇੱਕ ਪਾਸੇ ਕਹਿੰਦਾ ਕਿਸਾਨ ਦਾ ਵਿਕਾਸ ਹੋ ਰਿਹਾ। ਮੈਨੂੰ ਸਮਝ ਨਹੀਂ ਆਈ ਵੀ ਕਿਹੜੀ ਪਾਲਿਸੀ ਹੈ ਇਹ।
ਉਹ ਕਹਿੰਦੇ ਲੱਖ ਲੱਖ ਰੁਪਈਆ ਦੇਵਾਂਗੇ ਮਹੀਨੇ ਦਾ।
ਲੱਖ ਲੱਖ ਰੁਪਈਆ ਪਹਿਲਾਂ ਕਿਉਂ ਨਹੀਂ ਦਿੱਤਾ ਇਹਨੇ? ਪਹਿਲਾਂ ਦੇ ਦਿੰਦਾ ਪੈਨਸ਼ਨਾਂ। ਜਿਹਦੇ ਤੇ 1000 ਰੁਪਈਆ ਦੇਣਾ ਸੀ ਉਹ ਤਾਂ ਦਿੱਤਾ ਨਹੀਂ ਗਿਆ, ਲੱਖ ਰੁਪਈਆ ਸਾਨੂੰ ਕਾਹਦੇ ਵਾਸਤੇ ਦਊਗਾ ਉਹ?
ਪਰ ਮਾਨ ਸਾਹਿਬ ਤਾਂ ਕਹਿੰਦੇ ਮੈਂ ਜਿਹੜੀ ਗੱਲ ਕਹਿਣਾ ਉਹ ਕਰਦਾ ਹੁੰਦਾ।
ਨਹੀਂ ਨਹੀਂ, ਕਹਿਣ ਨੂੰ ਛੱਡ ਯਾਰ, ਕਹਿਣ ਤੇ ਤਾਂ ਬਹੁਤ ਕੁਝ ਕਹਿਤਾ, 10 ਵਜੇ ਤਾਂ ਬਦਲਤਾ ਫੈਸਲਾ ਇਹਨੇ, ਅਜੇ ਤਾਂ ਕਹੀ ਜਾਂਦਾ।
12 ਕਿੱਲੇ ਜ਼ਮੀਨ ਆਈ ਹੈ ਜੀ ਆਪਣੀ।
ਤੁਹਾਡੀ 12 ਕਿੱਲੇ ਪੈਲੀ ਆ?
ਹਾਂਜੀ।
ਤੇ 12 ਦੀ 12 ਏਕੜ ਇਹ ਚ ਆ ਗਈ
ਹਾਂਜੀ, ਵਿੱਚ ਮਕਾਨ ਵੀ ਪਾਇਆ 3 ਸਾਲ ਪਹਿਲਾਂ ਜੀ ਰਿਹਾਇਸ਼ ਵਾਸਤੇ।
300।
ਹਾਂਜੀ, ਮਕਾਨ ਵੀ ਵਿੱਚ ਆਇਆ ਨੰਬਰ ਵੀ।
ਅੱਛਾ, ਮਕਾਨ ਵੀ ਵਿੱਚ ਆ ਗਿਆ।
ਹਾਂਜੀ ਹਾਂਜੀ।
ਉਹ ਤਾਂ ਫਿਰ ਬਾਈ ਸਾਰੀ ਉਮਰ ਦਾ ਸਰਮਾਇਆ ਹੋਊ।
ਹਾਂਜੀ ਹਾਂਜੀ।
ਕੁੱਲ ਤੁਹਾਡੇ ਕੋਲੇ ਕਿੰਨੀ ਪ੍ਰਾਪਰਟੀ ਆ? ਉਹ ਪੈਲੀ ਆਪਦੀ ਕਿ ਉਹੀ 12 ਕਿੱਲੇ ਆਪਦੇ?
ਨਹੀਂ, ਕੁੱਲ ਤਾਂ ਇੱਧਰ ਅਸੀਂ ਸੰਗਤ ਬਣਾ ਲਈ ਸੀਗੀ ਵੱਧ।
ਹੋਰ ਵੱਧ, ਪਰ ਉਹ ਤੁਹਾਡੀ 12 ਦੀ 12 ਏਕੜ।
ਹਾਂਜੀ। ਹਾਂ ਹਾਂਜੀ, 12 ਆ ਗਈ ਜੀ।
ਅੱਛਾ, ਤੁਹਾਡੇ ਕੋਲੇ ਕੋਈ ਸਰਕਾਰ ਦਾ ਅਧਿਕਾਰੀ, ਅਫਸਰ, ਨੁਮਾਇੰਦਾ ਆਇਆ ਹੋਵੇ, ਆ ਕੇ ਤੁਹਾਡੇ ਤੋਂ ਪੁੱਛਿਆ ਹੋਵੇ ਵੀ ਅਸੀਂ ਆਹ ਚੀਜ਼ ਬਣਾ ਰਹੇ ਹਾਂ, ਵੀ ਆਹ ਪਾਲਿਸੀ ਆ ਰਹੀ ਆ, ਤੁਸੀਂ ਆਪਦੀ ਜ਼ਮੀਨ ਦੇਣੀ ਚਾਹੁੰਦੇ ਹੋ?
ਨਾ ਜੀ, ਕੋਈ ਨਹੀਂ। ਨਹੀਂ ਜੀ, ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ।
ਨਹੀਂ ਜੀ।
ਬਸ ਤੁਹਾਨੂੰ ਇਹ ਪਤਾ ਲੱਗਿਆ ਵੀ ਫਰਮਾਨ ਜਾਰੀ ਹੋਇਆ ਤੇ ਸਾਡੀ ਜ਼ਮੀਨ ਗਈ।
ਹਾਂਜੀ ਹਾਂਜੀ।
ਤੁਸੀਂ ਚਾਹੁੰਦੇ ਹੋ ਜ਼ਮੀਨ ਦੇਣੀ?
ਨਹੀਂ ਜੀ, ਬਿਲਕੁਲ ਨਹੀਂ।
ਪਰ ਉਹ ਤਾਂ ਕਹਿੰਦੇ ਕਿਸਾਨਾਂ ਦੇ ਹਿੱਤ ਦੀ ਆ ਪਾਲਿਸੀ।
ਨਹੀਂ ਜੀ, ਐਵੇਂ ਝੂਠੇ ਲਾ ਰਹੇ ਆ, ਕੁਛ ਨਹੀਂ ਦਿੰਦੇ।
ਕੁਛ ਨਹੀਂ ਦਿੰਦੇ।
ਨਾ ਜੀ।
ਭਗਵੰਤ ਮਾਨ ਤੇ ਨਹੀਂ ਯਕੀਨ, ਉਹ ਕਹਿੰਦੇ ਕਿਸਾਨਾਂ ਦੇ ਹਿੱਤ ਦੀ ਆ।
ਨਹੀਂ ਜੀ, ਕਿਸੇ ਦੇ ਯਕੀਨ ਨਹੀਂ।
ਫਿਰ ਤੁਹਾਡਾ ਤਾਂ ਬਈ ਜੇ ਪਾਲਿਸੀ ਚਾਹੁੰਦਾ ਫਿਰ ਮਕਾਨ ਉੱਠਣਾ ਹੀ ਪਊ, ਮਤਲਬ ਉਜਾੜਾ ਹੀ ਹੋ ਜੂ, ਬਈ ਜਾਣਾ ਹੀ ਹੋਰ ਪਾਸੇ ਪਊ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਉਜਾੜਾ ਜੀ। ਬਿਲਕੁਲ ਬਿਲਕੁਲ।
ਤੁਹਾਡੀ ਵੀ ਆ ਰਹੀ ਹੈ ਜੀ? ਕਿੰਨੀ?
ਹਾਂਜੀ, ਆਪਣੀ 1.5 ਕਿੱਲਾ ਪੈਲੀ ਆ ਤੇ ਉਹ 1.5 ਦੀ 1.5 ਕਿੱਲਾ ਆ ਰਹੀ ਆ।
ਡੇਢ ਦੀ ਡੇਢ ਕਿੱਲਾ ਇਸ 'ਚ।
ਹਾਂ, ਨਹੀਂ
ਤੁਹਾਡੇ ਤੋਂ ਪੁੱਛਿਆ ਗਿਆ ਪਹਿਲਾਂ ਕਿ ਅਸੀਂ ਆਹ ਪਾਲਿਸੀ ਦੇ ਤਹਿਤ ਆਪਾਂ ਆਹ ਪਾਲਿਸੀ ਲਿਆ ਰਹੇ ਹਾਂ, ਤੁਸੀਂ ਜ਼ਮੀਨ ਦੇਣਾ ਚਾਹੁੰਦੇ ਨਹੀਂ?
ਨਹੀਂ, ਹੁਣ ਇੱਕ ਕਿੱਲੇ ਦੇ ਵਿੱਚ ਆਪਾਂ ਅਪਰੋਕਸੀਮੇਟ ਲਈਏ 4840 ਗਜ ਆ, ਉਹਦੇ ਵਿੱਚੋਂ ਸਾਨੂੰ 1200 ਦੇ ਰਹੇ ਆ।
ਬਿਲਕੁਲ। ਹੂੰ
ਇਹ ਸਾਡਾ ਵਿਕਾਸ ਕਿਵੇਂ ਹੋ ਗਿਆ? ਸਾਡਾ 3600 ਗਜ ਮਾਰ ਲਿਆ ਇਹਨਾਂ ਨੇ, ਫਿਰ ਉਹ ਵਿਕਾਸ ਕਿਵੇਂ ਹੋ ਗਿਆ ਸਾਡਾ?
ਹੂੰ ਉਹ ਤਾਂ ਕਹਿੰਦੇ ਵਿਕਸਿਤ ਕਰਕੇ ਦੇ ਰਹੇ ਹਾਂ ਅਸੀਂ।
ਲੋੜ ਹੀ ਨਹੀਂ ਸਾਨੂੰ, ਸਾਡੀ ਤਾਂ ਸਰਮਾਇਆ ਘਟ ਰਿਹਾ ਨਾ, ਉਹ ਵੱਧ ਨਹੀਂ ਰਿਹਾ।
ਹਾਂ ਹਾਂ
ਜਦੋਂ ਰੇਟ ਅੱਜ ਦੀ ਘੜੀ ਓਨਾ ਚੱਲ ਰਿਹਾ ਮਾਰਕੀਟ ਦੇ ਵਿੱਚ, ਤੇ ਉਹ ਜੇ 20 ਸਾਲਾਂ ਨੂੰ ਉਹ ਡਿਵੈਲਪ ਹੋਊਗੀ, ਉਹ ਤਾਂ ਫਿਰ ਉਦੋਂ ਵੀ ਮੰਦਾ ਹੋ ਜਾਊਗਾ।
ਹਾਂ ਹੂੰ ਹੂੰ ਮਤਲਬ ਤੁਸੀਂ ਨਹੀਂ ਚਾਹੁੰਦੇ ਵੀ ਇਹ ਪਾਲਿਸੀ ਤਹਿਤ ਸਾਡੀ ਜ਼ਮੀਨ ਜਾ, ਕਿਉਂਕਿ ਇਹ ਸਰਮਾਇਆ ਤੁਹਾਡੇ ਕੋਲ ਤਾਂ ਇਹੀ।
ਨਹੀਂ, ਅਸੀਂ ਨਹੀਂ ਚਾਹੁੰਦੇ। ਬਿਲਕੁਲ ਬਿਲਕੁਲ, ਇਹੀ ਰੋਜੀ ਰੋਟੀ ਦਾ ਸਾਧਨ ਆ।
ਹਾਂ, ਤੇ ਜੇ ਵੀ ਚਲੀ ਗਈ ਫਿਰ ਕੀ ਬਚੂ?
ਜੋ ਫਿਰ ਰਹਿ ਕੀ ਗਿਆ ਪਿੱਛੇ?
ਜਿਵੇਂ ਉਹ ਕਹਿੰਦੇ ਕਿ ਅਸੀਂ 1 ਲੱਖ ਰੁਪਏ ਪ੍ਰਤੀ ਮਹੀਨਾ ਦੇਵਾਂਗੇ, 70,000 ਪ੍ਰਤੀ ਮਹੀਨਾ ਦੇਵਾਂਗੇ, ਫਿਰ ਅਸੀਂ ਸ਼ੋਅਰੂਮ ਬਣਾ ਕੇ ਦੇਵਾਂਗੇ, ਉਹ ਤੇ ਕੰਮ ਕਰਿਓ ਆਪਦਾ।
ਅੱਜ ਦੇ ਦੇਣਗੇ, 2 ਸਾਲ ਦੇ ਦੇਣਗੇ, ਉਦੋਂ ਬਾਅਦ ਇਹ ਸਾਰੀ ਉਮਰ ਖਾਣੇ ਆ ਅਸੀਂ ਇਹ ਤੋਂ ਪੈਦਾ ਕਰਕੇ।
ਹਾਂ
ਇਹ 2 ਸਾਲਾਂ ਤੋਂ ਬਾਅਦ ਇਹਨਾਂ ਨੇ ਦੇਣੇ ਬੰਦ ਕਰ ਦੇਣੇ, ਗੌਰਮੈਂਟ ਬਦਲ ਜੂ, ਹੋਰ ਕਾਫੀ ਚੀਜ਼ਾਂ ਹੋ ਜਾਂਦੀਆਂ।
ਹਾਂ ਹਾਂ ਹੂੰ ਉਹ ਕਹਿੰਦੇ ਵੀ ਤੁਸੀਂ ਕਹਿੰਦੇ ਹੋ ਵੀ ਜਿਹੜਾ ਉਹ ਵਿਕਾਸ ਕਹਿੰਦੇ ਉਹ ਵਿਕਾਸ ਤੁਹਾਨੂੰ ਚਾਹੀਦਾ ਨਹੀਂ।
ਨਹੀਂ ਚਾਹੀਦਾ ਨਹੀਂ। ਇੱਥੇ ਸ਼ਹਿਰ ਦੇ ਵਿੱਚ ਬਹੁਤ ਕਲੋਨੀਆਂ ਜਿਹੜੀਆਂ ਖਾਲੀ ਪਈਆਂ, ਉੱਥੇ ਨਹੀਂ ਵਸੋਂ ਆਈ, ਇਹਨਾਂ 'ਚ ਕਿੱਥੋਂ ਆਜੂ?
ਹਾਂ ਹੂੰ ਪਰ ਮਾਨ ਸਾਹਿਬ ਤਾਂ ਕਹਿੰਦੇ ਕਿ ਲੋਕ ਗੁੰਮਰਾਹ ਕਰ ਰਹੇ ਆ, ਕਹਿੰਦੇ ਲੋਕ ਸਾਨੂੰ ਤਾਂ ਕਿਸਾਨ ਹੱਸ ਹੱਸ ਕੇ ਜ਼ਮੀਨਾਂ ਦੇਈ ਜਾਂਦੇ, ਫਿਰ ਤੁਸੀਂ ਨਹੀਂ ਦਿੰਦੇ? ਉਹ ਤਾਂ ਕਹਿੰਦੇ ਹੱਸ ਕੇ ਜ਼ਮੀਨਾਂ ਦੇਈ ਜਾਂਦੇ ਸਾਨੂੰ।
ਨਹੀਂ ਨਹੀਂ ਨਹੀਂ, ਇੱਥੇ ਬਠਿੰਡੇ ਸਰਕਾਰੀ ਜਗ੍ਹਾ ਬਹੁਤ ਪਈ ਆ, ਥਰਮਲ ਦੀ ਪਈ ਆ, ਹੋਰ ਬਹੁਤ ਪਈ ਆ, ਡਿਵੈਲਪ ਕਰਨੀ ਆ, ਉੱਥੇ ਜਿਵੇਂ ਮਰਜ਼ੀ ਫਲੈਟ ਬਣਾ ਲੈਣ ਇਹ, ਜਿਵੇਂ ਮਰਜ਼ੀ ਕਰ ਲੈਣ, ਉਹ ਇਹਨਾਂ ਨੂੰ ਦਿਸਦੀ ਨਹੀਂ।
ਹਾਂ ਹਾਂ ਹੂੰ ਉੱਥੇ ਜਿਵੇਂ ਮਰਜ਼ੀ ਕਰ ਲੈ। ਹਾਂ, ਪਰ ਤੁਸੀਂ ਨਹੀਂ ਦੇਣਾ ਚਾਹੁੰਦੇ।
ਨਹੀਂ।
ਤੁਹਾਡੀ ਵੀ ਆ ਰਹੀ ਹੈ ਜੀ? ਕਿਹੜਾ ਕਿੱਥੇ ਤੁਹਾਡੇ?
ਬਠਿੰਡਾ ਜੀ, ਲੋਕਲ ਬਠਿੰਡਾ।
ਕਿਹੜਾ ਪਿੰਡ ਤੁਹਾਡਾ? ਆ ਤੁਹਾਡੇ ਵਾਲੀ ਉਹ ਪੱਤੀ
ਹਾਂਜੀ, ਪੱਤੀ
ਹਾਂ, ਹਾਂਜੀ, 4 ਕਿੱਲੇ ਜੀ।
ਪੱਤੀ ਚੁੱਟੀ। ਅੱਛਾ, ਤੁਹਾਡੀ ਕਿੰਨੀ ਆ ਰਹੀ ਹੈ ਜੀ? 4 ਕਿੱਲੇ। ਤੁਹਾਨੂੰ ਕੁੱਲ ਜ਼ਮੀਨ ਤੁਹਾਡੀ 4 ਆ, ਉਹ 4 ਹੀ ਉਹਦੇ ਵਿੱਚ ਆ ਰਹੀ ਹੈ।
ਹਾਂ, ਹਾਂਜੀ ਹਾਂਜੀ,
ਅੱਛਾ, ਉਹਦੇ ਵਿੱਚ ਤੁਹਾਡਾ ਮਕਾਨ ਵੀ ਹੈ ਜਾਂ ਇਕੱਲੀ ਜ਼ਮੀਨ?
ਮਕਾਨ ਵੀ ਸਾਰਾ ਕੁਛ ਹੀ ਇਹਦੇ 'ਚ।
ਤੁਹਾਡਾ ਮਕਾਨ ਵੀ ਆ ਰਿਹਾ ਤੇ ਜ਼ਮੀਨ ਵੀ ਵਿੱਚ ਆ ਰਹੀ ਹੈ।
ਹਾਂਜੀ ਹਾਂਜੀ।
ਤੇ ਫਿਰ ਤੁਹਾਡੇ ਤੋਂ ਕੋਈ ਆ ਕੇ ਪੁੱਛ-ਗਿੱਛ ਕਰੀ ਕਿਸੇ ਨੇ?
ਨਾ ਨਾ, ਕਿਸੇ ਨੇ ਕੁਛ ਨਹੀਂ ਪੁੱਛਿਆ।
ਕਿਸੇ ਨੇ ਨਹੀਂ ਪੁੱਛਿਆ।
ਨਾ ਨਾ, ਨਹੀਂ ਨਹੀਂ ਨਹੀਂ, ਦਮਾ ਨਹੀਂ ਦੇਣਾ ਚਾਹੁੰਦੇ।
ਤੁਸੀਂ ਦੇਣਾ ਚਾਹੁੰਦੇ ਹੋ ਜ਼ਮੀਨ ਇਸ ਪਾਲਿਸੀ? ਇਹ ਤਾਂ ਕਹਿੰਦੇ ਵਿਕਾਸ ਕਰਾਂਗੇ ਅਸੀਂ,
ਵਿਕਾਸ ਕੌਣ ਕਰੂਗਾ? ਭਗਵੰਤ ਮਾਨ ਕਰੂਗਾ?
ਇਹ ਕਹਿੰਦੇ ਆ।
ਉਹ ਜੋ ਉਹ ਤਾਂ ਆਪ ਗਰੀਬ ਪਰਿਵਾਰ 'ਚ ਉੱਠ ਕੇ ਗਿਆ ਹੋਇਆ, ਉਹਨੂੰ ਪਤਾ ਨਹੀਂ ਵੀ ਕਿਸਾਨ ਤਾਂ ਉਜਾੜ ਕੇ ਕਿਸਾਨ ਦਾ ਵਿਕਾਸ ਹੋ ਜਾਊਗਾ।
ਹਾਂ
ਇੱਕ ਪਾਸੇ ਕਿਸਾਨ ਉਜਾੜੀ ਜਾਂਦਾ, ਇੱਕ ਪਾਸੇ ਕਹਿੰਦਾ ਕਿਸਾਨ ਦਾ ਵਿਕਾਸ ਹੋ ਰਿਹਾ।
ਹਾਂ,
ਮੈਨੂੰ ਸਮਝ ਨਹੀਂ ਆਈ ਵੀ ਕਿਹੜੀ ਪਾਲਿਸੀ ਹੈ ਇਹ।
ਉਹ ਕਹਿੰਦੇ ਲੱਖ ਲੱਖ ਰੁਪਈਆ ਦੇਵਾਂਗੇ ਮਹੀਨੇ ਦਾ।
ਲੱਖ ਲੱਖ ਰੁਪਈਆ ਪਹਿਲਾਂ ਕਿਉਂ ਨਹੀਂ ਦਿੱਤਾ ਇਹਨੇ? ਪਹਿਲਾਂ ਦੇ ਦਿੰਦਾ ਪੈਨਸ਼ਨਾਂ।
ਹੂੰ
ਜਿਹਦੇ ਤੇ 1000 ਰੁਪਈਆ ਦੇਣਾ ਸੀ ਉਹ ਤਾਂ ਦਿੱਤਾ ਨਹੀਂ ਗਿਆ, ਲੱਖ ਰੁਪਈਆ ਸਾਨੂੰ ਕਾਹਦੇ ਵਾਸਤੇ ਦਊਗਾ ਉਹ?
ਹੂੰ ਤੁਸੀਂ ਕੀ ਮੰਨਦੇ ਫਿਰ ਵੀ? ਉਹ ਕਹਿੰਦੇ, ਉਹ ਤਾਂ ਕਹਿੰਦੇ ਗੁੰਮਰਾਹ ਕਰੀ ਜਾਂਦੇ ਜਿਹੜੇ ਕਿਸਾਨਾਂ ਨੂੰ, ਇਹ ਗੱਲ ਕਹਿੰਦੇ ਗੁੰਮਰਾਹ ਕਰਦੇ।
ਗੁੰਮਰਾਹ ਤਾਂ ਉਹ ਕਰੀ ਜਾਂਦਾ, ਹੁਣ ਉਹ ਗਲਤ ਰਾਹ ਪੈ ਗਿਆ ਬਸ। ਅਸਲ ਤਾਂ ਇਹ ਹੈ ਵੀ ਉਹ ਗਲਤ ਰਾਹ ਪਾਤਾ, ਕਿਸੇ ਨੇ ਵੀ ਪਾਤਾ, ਉਹ ਗਲਤ ਰਾਹ ਪਾਤਾ।
ਅੱਛਾ। ਹੂੰ
ਹੁਣ ਉਹ ਚਾਹੁੰਦਾ ਵੀ ਨਾ ਉਹ ਨਿਕਲ ਸਕਦਾ ਨਾ ਵਿੱਚ ਰਹਿ ਸਕਦਾ, ਕਲੋਟਾ ਫਸ ਗਿਆ ਉਹ।
ਮਤਲਬ ਜਿਹੜੇ ਵਿਕਾਸ ਦੀ ਉਹ ਗੱਲ ਕਰਦੇ ਆ, ਕਹਿੰਦੇ ਅਸੀਂ ਤੁਹਾਨੂੰ ਪਲਾਟ ਬਣਾ ਕੇ ਦੇ ਦਾਂਗੇ, ਉੱਥੇ ਪਲਾਟ ਕੱਟ ਕੇ ਦੇ।
ਕੁਛ ਨਹੀਂ ਬਣਾ ਕੇ ਦੇ ਸਕਦੇ, ਨਾ ਇੰਨੀ ਚਿਰ ਸਰਕਾਰ ਰਹਿਣੀ ਹੈ ਤੇ ਨਾ ਹੀ ਉੱਥੇ ਪਲਾਂਟ ਰਹਿਣੇ ਹੈ।
ਹਾਂ,
ਜੋ ਸਰਕਾਰ ਦਾ 1.5 ਸਾਲ ਰਹਿਣੀ ਹੈ, ਇਹ ਚੱਲੂਗਾ 20 ਸਾਲ।
ਅੱਛਾ। ਹਾਂ
ਪੈਨਲ ਕੌਣ ਬਣਾਊਗਾ ਇਹਨਾਂ 'ਚ? ਕਿਹੜਾ ਬੰਦਾ ਹੱਥ ਖੜਾ ਕਰਕੇ ਦੱਸੇ ਵੀ ਮੈਂ ਬਣਾਊਂਗਾ?
ਹੂੰ
ਤਿੰਨ ਸਰਕਾਰਾਂ ਬਦਲ ਜਾਣਗੀਆਂ ਉੱਥੇ, ਉਹ ਉਵੇਂ ਐਵੇਂ ਹੀ ਰਹਿ ਜਾਣਗੀਆਂ।
ਮਾਨ ਸਾਹਿਬ ਕਹੀ ਜਾਂਦੇ, ਕਹਿੰਦੇ ਅਸੀਂ ਕਰ ਦਾਂਗੇ ਸਭ ਕੁਝ।
ਕੁਛ ਨਹੀਂ, ਅੱਗੇ ਬਥੇਰੇ ਪਏ ਐ, ਮੁਹਾਲੀ ਕਨੀ ਜਾ ਕੇ ਦੇਖ ਲੈਣ, ਕਰ ਦੇਣ ਕੁਛ।
ਹੂੰ
ਥਰਮਲ ਬਣਾ, ਥਰਮਲ ਦਾ ਕੁਛ ਕਰਕੇ ਦਿਖਾ ਦੇਣ।
ਹੂੰ ਪਰ ਮਾਨ ਸਾਹਿਬ ਤਾਂ ਕਹਿੰਦੇ ਮੈਂ ਜਿਹੜੀ ਗੱਲ ਕਹਿਣਾ ਉਹ ਕਰਦਾ ਹੁੰਨਾ।
ਮਾਂ ਨਹੀਂ ਨਹੀਂ, ਕਹਿਣ ਨੂੰ ਛੱਡ ਯਾਰ, ਕਹਿਣ ਤੇ ਤਾਂ ਬਹੁਤ ਕੁਛ ਕਹਿਤਾ, 10 ਵਜੇ ਤਾਂ ਬਦਲਤਾ ਫੈਸਲਾ ਇਹਨੇ। ਹਜੇ ਤਾਂ ਕਹੀ ਜਾਂਦਾ, ਹਰ ਅੱਧੇ ਘੰਟੇ ਬਾਅਦ ਤਾਂ ਫੈਸਲੇ ਬਦਲੀ ਜਾਂਦਾ ਉਹ। ਉਹਨੂੰ ਐ ਨਹੀਂ ਸਮਝ ਆਈ ਵੀ ਥੱਲੇ ਉੱਠਿਆ ਹੋਇਆ ਇਨਸਾਨ ਸੀ ਇਹ, ਤੇ ਉਹਨੂੰ ਐ ਨਹੀਂ ਪਤਾ ਵੀ ਕਿਸਾਨਾਂ ਨਾਲ ਇਹੋ ਜਿਹੀ ਹਰਕਤ ਕਰਨ ਦੀ ਲੋੜ ਹੀ ਨਹੀਂ ਸੀ, ਜਦੋਂ ਕਿ ਦੁਨੀਆ ਆਪ ਹੀ ਕਲੋਨੀਆਂ ਬਣਾਈ ਜਾਂਦੀ, ਆਪ ਹੀ ਵੇਚੀ ਜਾਂਦੀ, ਤੁਸੀਂ ਆਪਦਾ ਪਰੇ ਰਹੋ।
ਹੂੰ ਹੂੰ ਇਹ ਤਾਂ ਕਹਿੰਦੇ ਕਿਸਾਨਾਂ ਦਾ ਪੁੱਤ ਆ ਮੈਂ।
ਉਹ ਕਹਿਣ ਨਾਲ ਥੋੜੀ ਯਾਰ ਹੈ ਸੀ ਤਾਂ ਕਿਸਾਨ ਦਾ ਪੁੱਤ, ਪਰ ਜਦੋਂ ਸਮਝ ਤੱਕ ਵਰਤੇ ਵੀ ਆਪਦੇ ਵੋਟ ਆਪ ਹੀ ਖਰਾਬ ਕਰੀ ਜਾਂਦਾ ਉਹ।
ਹਾਂ, ਬਣਿਆ ਰਿਹਾ ਨਹੀਂ। ਹਾਂ, ਰਿਹਾ ਨਹੀਂ।
ਇਦੋਂ ਸਿਆਣਾ ਕੌਣ ਹੋਊਗਾ?
ਤੁਸੀਂ ਚਾਹੁੰਦੇ ਨਹੀਂ ਅਸੀਂ ਜ਼ਮੀਨ ਦੇਣੀ ਆ।
ਨਾ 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 ਨਾ, ਮਤਲਬ।
ਤੁਹਾਡੀ ਵੀ ਆ? ਹਾਂਜੀ।
ਜਦੋਂ ਨੰਬਰ ਨਹੀਂ ਪੁੱਛ ਕੇ ਪਾਏ ਗਏ, ਪੁੱਛਿਆ ਗਿਆ ਲੋਕਾਂ ਤੋਂ ਬਈ ਨੰਬਰ ਪਾ ਰਹੇ ਹਾਂ ਅਸੀਂ ਤੁਹਾਡੀਆਂ ਜ਼ਮੀਨਾਂ ਦੇ, ਬਾਅਦ 'ਚ ਕਿਵੇਂ ਪੁੱਛ ਲੈਣਗੇ ਇਹ ਲੋਕਾਂ ਤੋਂ ਵੀ ਅਸੀਂ ਤੁਹਾਡੀ ਜ਼ਮੀਨ ਤੇ ਕਬਜ਼ਾ ਲੈ ਰਹੇ ਹਾਂ ਜਾਂ ਇਹਨੂੰ ਅਪਣਾ ਰਹੇ ਹਾਂ?
ਹਾਂ ਹਾਂ ਹਾਂ, ਬਿਨਾਂ ਪੁੱਛੇ।
ਬਿਨਾਂ ਪੁੱਛੇ ਨੰਬਰ ਪੈ ਸਕਦੇ ਆ ਤੇ ਬਾਕੀ ਵੀ ਹੋਈ ਸਾਰਾ ਬਿਨਾਂ ਪੁੱਛੇ।
ਤੁਸੀਂ ਜਿਹੜੇ ਏਰੀਏ 'ਚ ਰਹਿੰਦੇ ਹੋ, ਉੱਥੇ ਏਰੀਏ ਦੇ ਵਿੱਚ ਸਾਰੀ ਜ਼ਮੀਨ ਇਹਦੇ ਵਿੱਚ ਆ ਗਈ।
ਬਿਲਕੁਲ ਜੀ, ਬਿਨਾਂ ਪੁੱਛੇ ਨੰਬਰ ਪਾਏ ਗਏ ਆ। ਹੁਣ ਇਦੋਂ ਉੱਤੇ ਕੀ ਕਹਿ ਸਕਦੇ ਪੂਰੇ ਪੰਜਾਬ 'ਚ ਅੱਧੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸਾਡੇ ਨੰਬਰ ਪੈ ਗਏ।
ਹਾਂ, ਇਹ ਵੀ ਆ ਕਿ ਚੁਣਵੇਂ ਨੰਬਰ ਵੀ ਇੱਥੇ ਪਾਤਾ, ਇੱਥੇ ਕੋਈ ਵੱਡੀ ਇੰਡਸਟਰੀ ਆ ਗਈ ਉਹ ਰਹਿਣ।
ਇਹ ਵੀ ਆ, ਜਿਵੇਂ ਵਿੱਚ ਸ਼ਹਿਰ ਦੇ ਹਸਪਤਾਲ ਆ ਗਿਆ ਪ੍ਰੈਗਮਾ, ਉਹਦੇ ਨਾਲ ਕੁਝ ਆ, ਉਹ ਛੱਡ ਕੇ ਕਲੋਨੀਆਂ ਛੱਡ ਕੇ ਲੋਕਾਂ ਦੇ ਘਰਾਂ ਦੇ ਨੰਬਰ ਵੀ ਪਾਏ ਗਏ ਆ।
ਹਾਂ ਹਾਂ, ਅੱਛਾ, ਓਕੇ, ਜਿਹੜੀਆਂ ਪਹਿਲਾਂ ਮਤਲਬ ਐਸੀ ਕੋਈ ਇੰਡਸਟਰੀ ਬਣੀ ਆ ਜਾਂ ਕੋਈ ਹਸਪਤਾਲ ਆ, ਉਹ ਛੱਡਤਾ, ਮਤਲਬ ਕੱਲੇ ਲੋਕਾਂ ਦਾ ਉਜਾੜਾ ਹੋ ਰਿਹਾ।
ਬਿਲਕੁਲ।
ਕੱਲੇ ਲੋਕਾਂ ਦਾ ਉਜਾੜਾ ਹੋ ਰਿਹਾ।
ਬਿਲਕੁਲ ਬਿਲਕੁਲ।
ਹਾਂਜੀ।
ਨੰਦਾ ਸਿਟੀ ਵਗੈਰਾ ਵਾਲੇ ਹੁਣ ਆਪਣੀ ਚਾਰ ਦੀਵਾਰੀ ਕਰੀ ਜਾਂਦੇ ਆ ਜੀ, ਅਜੇ ਉਹਨਾਂ ਦੀ ਰਜਿਸਟਰੀ ਨਹੀਂ ਹੋਈ, ਉਹਨਾਂ ਦੀ ਜ਼ਮੀਨ ਕੱਢਤੀ, ਉਹਨਾਂ ਦੇ ਨਾਲ ਦੇ ਨੰਬਰ ਪਾਏ ਗਏ ਆ ਸਿਰਫ ਪੈਸਾ ਲੈ ਕੇ।
ਹੂੰ
ਉਹ ਵੱਡੇ ਬੰਦੇ ਸੀਗੇ, ਹਾਂ ਇਹ ਸਾਡੇ ਨਾਲ ਕੀਤਾ ਜਾਣਾ ਇਹਨਾਂ ਨੇ ਵੀ ਜਿਹੜੇ ਵੱਡੇ ਬੰਦੇ ਆ ਉਹਨੂੰ ਚੰਗੀਆਂ ਮਾਰਕੀਟ 'ਚ ਜ਼ਮੀਨਾਂ ਦੇ ਦੇਣਗੇ, ਪਲਾਟ ਦੇ ਦੇਣਗੇ, ਜਿਹੜੇ ਅਸੀਂ ਛੋਟੇ ਕਿਸਾਨ ਆ ਅਸੀਂ ਮਾਰੇ ਜਾਵਾਂਗੇ।
ਹਾਂ
ਸਾਡਾ ਗੁਜ਼ਾਰਾ ਹੀ ਇਸ ਚੀਜ਼ ਤੇ ਹੋ ਰਿਹਾ। ਅਸੀਂ 2-4 ਪਸ਼ੂ ਰੱਖ ਕੇ 5-7 ਕਿੱਲਿਆਂ ਦੀ ਖੇਤੀ ਕਰਕੇ ਆਪਦੇ ਬੱਚੇ ਪਾਲ ਰਹੇ ਹਾਂ, ਪੜ੍ਹਾ ਰਹੇ ਹਾਂ, ਤੇ ਇਹਨੇ ਸਾਡਾ ਉਜਾੜਾ ਕਰ ਰਿਹਾ।
ਹੂੰ
ਹੁਣ ਜਿਹਦੇ ਅੱਜ 5-7 10 ਲੱਖ ਰੁਪਏ ਦਾ ਕਰਜ਼ਾ ਸਿਰ ਤੇ ਆ, ਉਹ ਕਿਵੇਂ ਲਾਊਗਾ? ਅੱਜ 10 ਸਾਲ ਤੱਕ ਕਲੋਨੀਆਂ ਨਹੀਂ ਵਿਕਣੀਆਂ। ਜਿਹਦੇ ਅੱਜ 27-28 ਸਾਲ ਦੀ ਬੇਟੀ ਵਿਆਹੁਣ ਵਾਲੀ ਆ, ਉਹ ਕਿੱਥੋਂ ਵਿਆਹ ਦੂਗਾ?
ਉਹ ਕਹਿੰਦੇ ਕਰੋੜਾਂ ਦੇ ਕਰ ਦਾਂਗੇ ਤੁਹਾਡੇ ਜ਼ਮੀਨਾਂ ਅਸੀਂ।
ਕਰੋੜਾਂ ਦੇ ਹੁੰਦੇ ਨਹੀਂ। ਮੋਹਾਲੀ ਕਿੱਥੇ ਹੋ ਗਏ ਜੀ? ਮੋਹਾਲੀ ਤਾਂ ਨਾਨ ਵੈਜ ਦੀ ਰੇਹੜੀ ਲਾਉਣ ਲੱਗ ਗਿਆ ਬੰਦਾ। ਤੁਸੀਂ ਡੇਲੀ ਆਪਾਂ ਸੋਸ਼ਲ ਮੀਡੀਆ ਦੇਖ ਰਹੇ ਹਾਂ, ਇਹ ਸਾਨੂੰ ਰੇਹੜੀਆਂ ਲਵਾਊਗਾ ਭਗਵੰਤ ਮਾਨ। ਸੱਚ ਆ ਲੋਕਾਂ ਦੀ ਗੱਲ ਵੀ ਸ਼ਰਾਬ ਬੰਦੇ ਦੀ ਮੱਤ ਮਾਰ ਦਿੰਦੀ ਆ, ਇਹਦੀ ਮੱਤ ਮਾਰੀ ਪਈ ਆ ਜੀ। ਅਸੀਂ ਲੋਕਾਂ ਨੇ ਇਹਨੂੰ ਵੋਟਾਂ ਪਾ ਕੇ ਜਿਤਾਇਆ, ਸਾਡੇ ਬੱਚਿਆਂ ਨੇ ਵੋਟਾਂ ਪਾ ਕੇ ਇਹਨੂੰ ਜਿਤਾਇਆ, ਜਦੋਂ ਕਿ ਸਾਡੇ ਬਜ਼ੁਰਗ ਸਾਨੂੰ ਗਾਲਾਂ ਦਿੰਦੇ ਸੀਗੇ, ਤੁਸੀਂ ਇਹਦੇ ਪਿੱਛੇ ਨਾ ਲੱਗੋ, ਇਹ ਕੋਈ ਬਦਲਾਅ ਨਹੀਂ ਹੋਣਾ, ਇਹ ਦਿੱਲੀ ਵਾਲੇ ਆ ਤੁਹਾਨੂੰ ਮਾਰ ਦੇਣਗੇ।
ਹਾਂ ਹੂੰ
ਅੱਜ ਸਾਨੂੰ ਬਜ਼ੁਰਗਾਂ ਤੋਂ ਵੀ ਛਿੱਤਰ ਖਾਣੇ ਪੈ ਰਹੇ ਆ, ਸਰਕਾਰਾਂ ਤੋਂ ਵੀ ਛਿੱਤਰ ਖਾਣੇ ਪੈ ਰਹੇ ਆ। ਸਰਕਾਰਾਂ ਸਾਨੂੰ ਐਂ ਮਾਰਦੀਆਂ, ਜੋ ਘਰੇ ਜਾਂਦੇ ਆ ਬਜ਼ੁਰਗ ਸਦਮੇ 'ਚ ਆ, ਉਹ ਸਾਨੂੰ ਐਂ ਛਿੱਤਰ ਮਾਰਦੇ ਆ, ਅਸੀਂ ਤੁਹਾਨੂੰ ਕਿਹਾ ਰੋਕਿਆ ਨਹੀਂ ਸੀਗਾ।
ਹੂੰ ਕੀ ਤੁਹਾਨੂੰ
ਹੁਣ ਸਾਡੇ ਡਬਲ 'ਚ ਮਾਰ ਪੈ ਰਹੀ ਹੈ ਜੀ।
ਤਾਂ ਪੁੱਛਿਆ ਪੱਛਿਆ ਗਿਆ ਤੁਹਾਡੇ ਤੋਂ ਕਿ ਜਦੋਂ?
ਕਿਸੇ ਤੋਂ ਕੁਝ ਨਹੀਂ ਪੁੱਛੇਗਾ ਸਾਨੂੰ ਤਾਂ ਜਦੋਂ ਅਖਬਾਰ ਪੜ੍ਹਿਆ ਸਵੇਰੇ ਉਦੋਂ ਪਤਾ ਲੱਗਿਆ ਵੀ ਸਾਡੀਆਂ ਜ਼ਮੀਨਾਂ ਰੋਕੀਆਂ ਜਾ ਰਹੀਆਂ।
ਹਾਂ, ਉਹ ਤਾਂ ਫਿਰ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ ਹੋਣੀ ਵੀ ਸਭ ਕੁਛ।
ਇੱਕਦਮ ਹੀ ਹਨੇਰਾ ਹੀ ਆ ਗਿਆ ਅਖਬਾਰ ਦਾ, ਪੜ੍ਹਿਆ ਨਹੀਂ ਗਿਆ ਪੂਰਾ ਵੀ ਇਹ 'ਚ ਹੈ ਕੀ ਸਾਡਾ। ਫਿਰ ਇੱਕ ਦੋ ਦੋਸਤ ਮਿੱਤਰਾਂ ਨੂੰ ਦੱਸਿਆ, ਉਹ ਸਭ ਨੇ ਦਵਾ ਦਵਾ ਅਖਬਾਰ ਚੱਕੇ, ਸਭ ਦੇ ਰੋਟੀ ਪਾਣੀ ਛੁੱਟ ਗਏ, ਉੱਥੇ ਦੇ ਛੁੱਟੇ ਹੀ ਪਏ ਆ ਜੀ, ਬਜ਼ੁਰਗ ਮੰਜੇ ਤੇ ਪਏ ਆ।
ਹਾਂ ਹੂੰ
ਇਹ ਸਾਡਾ ਕੋਈ ਵਿਕਾਸ ਨਹੀਂ, ਸਾਡਾ ਵਿਨਾਸ਼ ਆ।
ਹੁਣ ਤੱਕ ਫਿਰ ਸਰ ਇਸ ਜ਼ਮੀਨ ਦੇ ਸਿਰ ਤੋਂ ਹੀ ਆਪਦਾ ਗੁਜ਼ਾਰਾ ਬਸ ਕਰਦੇ ਹੋ?
ਹਾਂਜੀ ਹਾਂਜੀ, ਜ਼ਮੀਨ ਹੀ ਹੈ ਜੱਟ ਦੀ ਗੁਜ਼ਾਰੇ ਲੈ ਗਈ। ਕੁਛ 5-4 ਕਿੱਲੇ ਆਪਦੀ ਹੁੰਦੀ ਆ, 5-4 ਕਿੱਲੇ ਆਂਢ ਗੁਆਂਢ ਚੋਂ ਠੇਕੇ ਤੇ ਲੈ ਕੇ ਪਾਈ ਜਾਂਦੇ ਆ। ਇਹ ਉਮੀਦ ਨਾਲ ਵੀ ਕਿਤੇ ਮਹਿੰਗੀ ਹੋਊਗੀ, ਇਹਨੇ ਆਪਣਾ ਆਪਦੀ ਵੇਚ ਕੇ ਤੁਰ ਜਾਣੀ ਆ, ਸਾਡੀ ਇੱਥੇ ਰੋਲੀ ਜਾਊਗੀ।
ਇਹ ਚੀਜ਼ ਸੋਚਿਆ ਸੀ ਵੀ?
ਭਗਵੰਤ ਮਾਨ ਤਾਂ ਇਹ ਕਹਿ ਰਿਹਾ ਵੀ ਅਸੀਂ ਲੱਖ ਰੁਪਇਆ ਦੇਵਾਂਗੇ, ਹੈਂ ਜੀ, ਵੀ ਤੁਹਾਨੂੰ ਜ਼ਮੀਨ ਤੁਸੀਂ ਬਾਈ ਚੱਲਿਓ ਤੁਹਾਨੂੰ 50,000 ਰੁਪਇਆ ਦੇਵਾਂਗੇ।
ਹਾਂ
ਤੇ ਜਦੋਂ ਅਸੀਂ ਇਹਨੂੰ ਸਹਿਮਤੀ ਦੇ ਦਿੱਤੀ, ਇਹਨਾਂ ਤੇ ਨਾਲ ਦੀਆਂ ਬਲਡੋਜ਼ਰ ਫੇਰ ਦਿੰਦੇ ਆ, ਸਾਡੇ ਰਾਹ ਪਈਆਂ ਨਾਲ ਦੀਆਂ ਢਾਹ ਦੇਣਗੇ, ਖਾਲੇ ਢਾਹ ਦੇਣਗੇ, ਸਾਡੇ ਕੋਲ ਪਾਣੀ ਕਿੱਥੇ ਆਊਗਾ? ਇਹ ਸਿਰਫ ਝੂਠ ਮਾਰਿਆ ਵੀ ਤੁਸੀਂ ਕੁਝ ਟਾਈਮ ਤੁਸੀਂ ਖੇਤੀ ਕਰ ਲਿਓ, ਵੀ ਕਲੋਨੀਆਂ ਦੇ ਲੋਕ ਖੇਤੀ ਕਰੀ ਜਾਂਦੇ ਆ।
ਹਾਂ
ਇਹਨੂੰ ਪੁੱਛਣਾ ਹੋਵੇ ਜਦੋਂ ਉੱਥੇ ਖਾਲ ਹੀ ਨਹੀਂ ਹੋਊਗਾ, ਪਾਣੀ ਕਿੱਥੋਂ ਆਊਗਾ, ਕਿੱਥੋਂ ਪਾਣੀ ਲਾਵੇਂ, ਕਿਵੇਂ ਹੋ ਜੂਗੀ ਖੇਤੀ?
ਉਹ ਕਹਿੰਦੇ ਵੀ ਜਿਹਨੇ
ਵੀ ਅੱਧੀ ਡਿਵੈਲਪ ਹੋ ਜੂਗੀ, ਅੱਧੀ ਤੇ ਤੁਸੀਂ ਖੇਤੀ ਕਰੀ ਚਲੋ। ਇਹ ਸਭ ਝੂਠ ਹੈ ਜੀ।
ਉਹ ਕਹਿੰਦੇ ਵੀ ਜਿਹਨੇ ਜੇ ਅਸੀਂ ਕਹਿੰਦੇ ਕਲੋਨੀ 120 ਏਕੜ ਚ ਕੱਟਣੀ ਆ, ਕਿਸੇ ਦੇ 8 ਏਕੜ ਕੋਈ ਨਹੀਂ ਦੇਣਾ ਚਾਹੁੰਦਾ, ਕਹਿੰਦੇ ਨਾ ਦੇਵੇ, ਅਸੀਂ 112 ਚ ਕੱਟ ਦਾਂਗੇ, ਸਾਨੂੰ ਕੀ।
ਹਾਂਜੀ ਹਾਂਜੀ ਹਾਂਜੀ। ਤੇ ਪਾਣੀ ਕਿੱਥੋਂ ਹੀ ਆਊਗਾ? ਪਾਣੀ ਕੌਣ ਦੇ ਕੇ ਜਾਊਗਾ? ਬਾਲਟੀਆਂ ਨਾਲ ਦੇ ਕੇ ਜਾਇਆ ਕਰਨਗੇ ਝਾੜੂ ਵਾਲੇ ਸਾਨੂੰ। ਸਿੰਚਾਈ ਵਾਸਤੇ ਪਾਣੀ ਤਾਂ ਚਾਹੀਦਾ ਜੀ, ਉੱਥੋਂ ਦੀ ਖਾਲ ਬਣੇ ਹੁੰਦੇ ਆ।
ਹਾਂ,
ਇਹਨਾਂ ਦੇ ਨਾਲ ਦੀਆਂ ਜੇਸੀਬੀਆਂ ਤੇ ਬਲਡੋਜ਼ਰ ਬਣਾ ਕੇ ਤੇ ਖਾਲ ਖੂਲ ਮਿੰਟੋ ਮਿੰਟ ਹੀ ਢਾਹ ਦੇਣੇ ਆ।
ਇਹ ਸਭ ਝੂਠ ਦਾ ਪਲੰਦਾ, ਕੁਛ ਨਹੀਂ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਇਹ ਬੰਦੇ ਦੇ ਪੁੱਤ ਬਣ ਕੇ ਪਾਲਿਸੀ ਵਾਪਸ ਲੈ ਲੈਣ ਤਾਂ ਹੀ ਇਹਨਾਂ ਦਾ ਭਲਾ, ਤੇ ਨਹੀਂ ਜਿਵੇਂ ਬੀਜੇਪੀ ਨਾਲ ਹੋਈ ਸੀ ਉਸ ਵਾਸਤੇ ਤਿਆਰ ਰਹਿਣ।
ਤੁਹਾਨੂੰ ਕੀ ਲੱਗਦਾ ਵੀ
ਅਸੀਂ 27 ਤੋਂ ਪਹਿਲਾਂ ਹੀ ਉਵੇਂ ਕਰ ਦਾਂਗੇ ਇਹਨਾਂ ਨੂੰ।
ਅੱਛਾ, ਕਿਸਾਨਾਂ ਦੇ ਹੱਕ ਦੀ ਹੈ ਨਹੀਂ ਤੁਹਾਨੂੰ ਕੀ ਲੱਗਦਾ?
ਜਮੇ ਨਹੀਂ, 1% ਵੀ ਹੈ ਨਹੀਂ ਜੀ, 1% ਵੀ ਹੈ ਨਹੀਂ ਕਿਸਾਨਾਂ ਦੇ ਹੱਕ 'ਚ।
ਆਮ ਆਦਮੀ ਪਾਰਟੀ ਵਾਲੇ ਤਾਂ ਲੱਗੇ ਪਿਆ ਵੱਡੀਆਂ ਵੱਡੀਆਂ ਪੋਸਟਾਂ ਪਾਉਣ ਕਿਸਾਨਾਂ ਦੇ, ਕਹਿੰਦੇ ਕਿਸਾਨ ਖੁਸ਼ੀ ਬਹੁਤ ਆ, ਕਿਸਾਨਾਂ ਦੇ ਕੋਲੇ ਜਾ ਕੇ ਬਹਿੰਦੇ ਆ, ਹੱਥ ਜਾਂ ਮਿਲਾਉਂਦੇ ਆ, ਫੋਟੋ ਜੀ ਪਾਉਂਦੇ ਆ, ਕਹਿੰਦੇ ਆ ਦੇਖੋ ਕਿਸਾਨ।
ਉਹਨਾਂ ਨੂੰ ਖਾਣ ਨੂੰ ਮਿਲਦਾ ਜੀ, ਉਹਨਾਂ ਨੇ ਉਹਨਾਂ ਪ੍ਰਚਾਰ ਕਰਨਾ ਹੀ ਆ। ਜਿਹਦੀ ਖਾਈਏ ਆਪਣਾ ਬਾਜਰੀ ਉਹਦੀ ਭਰ ਗਿਆ ਹਾਜ਼ਰੀ, ਉਹਨਾਂ ਦੀ ਇਹ ਕੰਮ ਆ। ਅਸੀਂ ਐਸਡੀਐਮ ਸਾਹਿਬ ਨੂੰ ਕਿਹਾ ਸੀ ਵੀ ਸਾਡੇ ਕੋਲ ਥਰਮਲ ਦੀ ਜ਼ਮੀਨ ਇੰਨੀ ਪਈ ਆ, ਉਹਦੇ ਤੁਸੀਂ ਬਣਾਓ ਕੁਛ।
ਹਾਂ
ਸਾਨੂੰ ਕਹਿੰਦੇ ਜੀ ਉਹ ਤੇ ਤਾਂ ਬਹੁਤ ਵਧੀਆ ਜੀ ਪਾਲਿਸੀ ਬਣਾ ਰਹੇ ਆ, ਉੱਥੇ ਉਹ ਚੀਜ਼ ਬਣਾ ਦਾਂਗੇ।
ਹਾਂ
ਅਸੀਂ ਕਿਹਾ ਘਰਾਂ ਤੋਂ ਬਿਨਾਂ ਹੋਰ ਕੀ ਚੀਜ਼ ਬਣ ਸਕਦੀ ਵਧੀਆ? ਫਿਰ ਸਰਕਾਰ ਇੱਕ ਪਾਸੇ ਇਹ ਕਹਿ ਰਹੀ ਆ ਵੀ ਅਸੀਂ ਕਿਆਫਤੀ ਦਰਾਂ ਤੇ ਲੋਕਾਂ ਨੂੰ ਮਕਾਨ ਦੇਵਾਂਗੇ ਬਣਾ ਕੇ, ਤੇ ਸਾਨੂੰ ਇਹ ਦੂਸਰੇ ਪਾਸੇ ਕਹਿ ਰਹੇ ਆ ਵੀ ਤੁਹਾਨੂੰ ਮੁਨਾਫਾ ਦੇਵਾਂਗੇ। ਗੱਲ ਦਾ ਅੰਤਰ ਹੀ ਕਿੰਨਾ, ਕਿੱਥੇ ਕਿਆਫਤੀ ਤੇ ਕਿੱਥੇ ਮੁਨਾਫੇ ਦੀ ਗੱਲ ਕਰ ਰਹੇ ਆ ਸਾਡੇ।
ਹੂੰ ਫਰਕ ਆ। ਤੁਹਾਡੀ ਵੀ ਆ ਰਹੀ ਹੈ ਜੀ? ਕਿੰਨੀ?
ਸਵਾ ਕਨਾਲ ਹੈ।
ਸਵਾ ਕਨਾਲ। ਤੁਹਾਡੀ ਆ ਪੱਤੀ ਚ, ਛੋਟੀ ਪੱਤੀ ਚ।
ਹਾਂਜੀ, ਚਿੱਟੀ ਪੱਤੀ ਬਠਿੰਡੇ। ਹਾਂਜੀ ਹਾਂਜੀ।
ਅੱਛਾ, ਉੱਥੇ ਖੇਤੀ ਕਰਦੇ ਸੀ ਤੁਸੀਂ ਖੇਤੀ?
ਹਾਂਜੀ ਹਾਂਜੀ, ਹਿੱਸੇ ਠੇਕੇ ਤੇ ਦੇ ਦਿੰਦੇ।
ਤੇ ਤੁਸੀਂ ਚਾਹੁੰਦੇ ਹੋ ਵੀ ਜ਼ਮੀਨ ਸਰਕਾਰ ਨੂੰ ਦੇਣੀ ਇਸ ਪਾਲਿਸੀ ਤਹਿਤ?
ਨਹੀਂ ਜੀ, ਸਾਡੇ ਕੋਲ ਕਿਹੜਾ ਜ਼ਿਆਦਾ ਜੀ, ਹੈ ਹੀ ਉਹ ਕਿੱਲਾ ਤਾਂ ਇੱਕ ਹੈ ਜੀ, ਕਿ ਨਹੀਂ?
ਹਾਂ, ਠੀਕ ਹੈ।
ਹਾਂਜੀ, ਨਹੀਂ ਦੇਣਾ ਚਾਹੁੰਦੇ ਅਸੀਂ। ਪਹਿਲਾਂ ਵੀ ਵਿੱਚ ਸਰਕਾਰ ਨੇ ਰੋਕੀ ਸੀਗੀ ਜੀ 1980 ਦੇ ਵਿੱਚ, ਉਦੋਂ 23,000 ਰੁਪਇਆ ਦਿੱਤਾ ਸੀਗਾ ਜੀ।
ਹਾਂ
ਉਦੋਂ ਬਾਅਦ ਇੱਕ ਨਵਾਂ ਪੈਸਾ ਨਹੀਂ ਦਿੱਤਾ ਸਰਕਾਰ ਨੇ ਜੀ।
ਹਾਂ, ਕੁਛ ਵੀ ਨਹੀਂ ਆਇਆ।
ਹਾਂਜੀ, ਇਹਨਾਂ ਨੇ ਵੀ ਹੁਣ ਜਦੋਂ ਅੱਗੇ ਉਹਨਾਂ ਨੂੰ ਦੇ ਦੇਣੀ ਹੈ ਬਿਲਡਰਾਂ ਨੂੰ ਜੀ, ਉਦੋਂ ਬਾਅਦ ਡਿਵੈਲਪਮੈਂਟ ਦੇ ਨਾਂ 'ਤੇ ਸਾਥੋਂ ਲੱਖਾਂ ਕਰੋੜਾਂ ਰੁਪਏ ਫੇਰ ਮੰਗਣਗੇ ਜੀ।
ਹਾਂ ਹਾਂ,
ਫਿਰ ਤਾਂ ਸਾਨੂੰ ਤਾਂ ਉਹ ਵੀ ਮੁੱਲ ਲੈਣੀ ਪਊ ਜੀ ਜਿਹੜਾ ਪਲਾਟ ਹੈ।
ਇਹ ਤਾਂ ਕਹਿੰਦੇ ਲੱਖ ਲੱਖ ਦੇਵਾਂਗੇ, ਕਹਿੰਦੇ ਲੱਖ ਲੱਖ ਦੇਵਾਂਗੇ,
ਨਹੀਂ ਨਹੀਂ, ਸਭ ਗੱਲਾਂ ਝੂਠ ਹੈ ਜੀ।
ਗੱਪ ਮਾਰਦੇ।
ਕਹਿੰਦਾ ਤਾਂ ਮੋਦੀ ਵੀ ਸੀਗਾ ਜੀ ਵੀ ਇਹ ਤੁਹਾਡੇ ਲਈ ਵਧੀਆ, ਬਾਦਲ ਕੇ ਵੀ ਕਹਿ ਗਏ ਸੀਗੇ ਨਾ।
ਹਾਂ ਹਾਂ, ਪਰ ਦਿੰਦੇ ਨਹੀਂ। ਅੱਛਾ, ਤੁਹਾਡੇ ਤੋਂ ਪੁੱਛਿਆ ਗਿਆ ਜਦੋਂ ਸੋਤੋਂ ਪੁੱਛਿਆ ਗਿਆ ਹੋਵੇ?
ਨਹੀਂ ਜੀ, ਸਾਨੂੰ ਤਾਂ ਅਚਾਨਕ ਅਖਬਾਰ 'ਚ ਹੀ ਪਤਾ ਲੱਗਿਆ ਜੀ, ਉਦੋਂ ਪਹਿਲਾਂ ਨਾ ਜੀ।
ਤੁਹਾਡੇ ਤੋਂ ਪੁੱਛਿਆ ਨਹੀਂ ਗਿਆ। ਇਹ ਕਹਿੰਦੇ ਵੀ ਭਾਵੇਂ ਜੇ ਨਹੀਂ ਦੇਣੀ ਨਾ ਦਿਓ, ਲੱਗਦਾ ਵੀ ਐਵੇਂ ਹੋਊਗਾ?
ਨਹੀਂ ਜੀ।
ਐਵੇਂ ਨਹੀਂ ਹੁੰਦਾ। ਤੁਹਾਡੀ ਵੀ ਆ ਰਹੀ ਹੈ ਜੀ ਪੈਲੀ?
ਅੱਛਾ, ਇਸ ਤਰ੍ਹਾਂ ਵੀਰ ਜੀ, ਸਾਡੇ ਪਲਾਟ ਆਏ ਨੇ ਜੀ, ਕਿਸੇ ਦਾ ਪਲਾਟ ਆਇਆ ਜੀ, ਕਿਸੇ ਦਾ ਘਰ ਆਇਆ, ਕਿਸੇ ਦੀ ਜ਼ਮੀਨ ਆਇਆ।
ਆ ਰਹੀ ਹੈ ਤੁਹਾਡੀ ਪੈਲੀ? ਅੱਛਾ, ਹਾਂ, ਤੁਹਾਡੇ ਕਿੰਨਾ ਪਲਾਟ ਆਇਆ ਜੀ? ਹਾਂਜੀ,
ਸਾਡਾ ਲਗਭਗ 350 ਗਜ ਦਾ ਪਲਾਟ ਹੈ।
ਪਲਾਟ ਆ ਗਿਆ, ਵਿੱਚ ਆ ਗਿਆ।
ਹਾਂਜੀ ਹਾਂਜੀ, ਵਿੱਚ ਆ ਗਿਆ ਜੀ।
ਪਹੁੰਚ ਤੁਹਾਡੇ ਕੋਲ ਉਸ ਤੋਂ ਪਹਿਲਾਂ ਕੋਈ ਅਫਸਰਸ਼ਾਹੀ ਨੇ ਕੀਤੀ ਹੋਵੇ, ਸਰਕਾਰ ਪੱਖੋਂ ਕੀਤੀ ਵੀ ਅਸੀਂ ਜੀ ਆਹ ਪਾਲਿਸੀ ਆ, ਤੁਹਾਡੇ ਨੰਬਰ ਆ, ਤੁਸੀਂ ਦੇਣਾ ਚਾਹੁੰਦੇ ਤਾਂ ਦੇ ਦਿਓ, ਨਹੀਂ ਦੇਣਾ ਚਾਹੁੰਦੇ ਨਾ ਦਿਓ।
ਇਹ ਆਪਣੇ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਨੇ, ਸਾਡੇ ਸੀਐਮ ਸਾਹਿਬ ਨੇ, ਇਹ ਗੱਲਾਂ 2022 ਤੋਂ ਪਹਿਲਾਂ ਕਰਦੇ ਸੀ ਇਹ।
ਹੂੰ ਹੂੰ
ਉਸ ਤੋਂ ਬਾਅਦ ਜਿਹੜੀ ਇਹਨਾਂ ਨੇ ਗੱਲਾਂ ਪਹਿਲੋਂ ਕਰਦੇ ਸੀ, ਉਸ ਤੋਂ ਸਾਰਾ ਕੁਝ ਹੀ ਉਲਟ ਕਰ ਰਹੇ ਨੇ।
ਹੂੰ ਹੂੰ
ਪਹਿਲੋਂ ਤਾਂ ਇਹ ਗੱਲਾਂ ਲੋਕਾਂ ਦੇ ਵਿੱਚ ਕਹਿੰਦੇ ਹੁੰਦੇ ਸੀ ਵੀ ਤੁਹਾਡੀ ਸਹਿਮਤੀ ਤੋਂ ਬਿਨਾਂ ਕੋਈ ਵੀ ਕਾਨੂੰਨ ਨਹੀਂ ਬਣਾਇਆ ਜਾਊਗਾ, ਤੁਹਾਡੀ ਸਹਿਮਤੀ ਤੋਂ ਬਿਨਾਂ ਕੋਈ ਜ਼ਮੀਨ ਨਹੀਂ ਐਕਵਾਇਰ ਕੀਤੀ ਜਾਊਗੀ, ਸਾਡੇ ਜਿਹੜੇ ਟੀਚਰ ਨੇ, ਸਾਡੇ ਜਿਹੜੇ ਮੁਲਾਜ਼ਮ ਭਰਾ ਨੇ, ਇਹਨਾਂ ਨੂੰ ਧਰਨੇ ਨਹੀਂ ਦੇਣੇ ਪੈਣਗੇ, ਸਾਰੀਆਂ ਪੋਸਟਾਂ ਭਰੀਆਂ ਜਾਣਗੀਆਂ, ਸਾਰਿਆਂ ਨੂੰ ਰੁਜ਼ਗਾਰ ਦਿੱਤਾ ਜਾਊਗਾ।
ਹੂੰ ਹੂੰ ਹੂੰ
ਲੇਕਿਨ ਅੱਜ ਕੀ ਹੈਗਾ, ਅੱਜ ਸਾਡੇ ਮੁਲਾਜ਼ਮ ਵੀਰਾਂ ਨੂੰ, ਅੱਜ ਭੈਣਾਂ ਨੂੰ ਸਾਡੀਆਂ ਨੂੰ, ਉਹਨਾਂ ਨੂੰ ਕੁੱਟਿਆ ਜਾ ਰਿਹਾ ਹੈ।
ਚਲੋ ਬਾਪੂ ਜੀ, ਆਪਾਂ ਇਹਦੇ ਤੇ ਕਰ ਲਈਏ, ਆਪਾਂ ਇਹਦੇ ਤੇ ਗੱਲ ਰੱਖੀਏ। ਹਾਂ ਹਾਂ ਹਾਂ
ਉਹ ਪਹਿਲਾਂ ਉਹਨਾਂ ਨੂੰ ਕੁੱਟਿਆ, ਉਹਨਾਂ ਨੂੰ ਦਬਾਇਆ, ਉਸ ਤੋਂ ਬਾਅਦ ਕੀ ਹੈਗਾ, ਹੁਣ ਕਿਸਾਨਾਂ ਦੀ ਵਾਰੀ ਆ ਗਈ, ਮਜ਼ਦੂਰਾਂ ਦੀ ਵਾਰੀ ਆ ਗਈ, ਉਹਨਾਂ ਨੂੰ ਇਹ ਦਬਾ ਰਹੇ ਨੇ।
ਹਾਂ ਹੂੰ
ਉਹਨਾਂ ਦੀ ਇੱਕੋ ਇੱਕ ਪਾਲਿਸੀ ਆ ਵੀ ਅਸੀਂ ਇਹਨਾਂ ਤੋਂ ਦਬਾ ਕੇ, ਕਿਸਾਨਾਂ ਨੂੰ ਕੁੱਟ ਕੇ ਇਹਨਾਂ ਦੀ ਅਸੀਂ ਜ਼ਮੀਨ ਐਕਵਾਇਰ ਕਰਨੀ ਆ ਤੇ ਅਸੀਂ ਇੱਥੇ ਵੱਡੀਆਂ ਵੱਡੀਆਂ ਕਲੋਨੀਆਂ ਬਣਾਉਣੀਆਂ ਨੇ।
ਹੂੰ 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 ਹੂੰ
ਇਹਨਾਂ ਦਾ ਮੋਟਿਵ ਇਹ ਹੈਗਾ ਕਿ ਵੱਡੇ ਲੈਵਲ ਤੇ ਜ਼ਮੀਨ ਐਕਵਾਇਰ ਕਰਕੇ,
ਹੂੰ ਜੀ
ਵੱਡੇ ਲੈਵਲ ਤੇ ਜ਼ਮੀਨ ਐਕਵਾਇਰ ਕਰਕੇ ਇਹਨਾਂ ਨੇ ਵੱਡੇ ਵੱਡੇ ਘਰਾਣਿਆਂ ਨੂੰ ਦੇਣੀਆਂ, ਇਹਨਾਂ ਨੇ ਇਹਨਾਂ ਦੇ ਜ਼ਮੀਨਾਂ ਦੇ ਉੱਤੇ ਲੋਨ ਲੈ ਲੈਣਾ ਹੈ ਤੇ ਕਿਸਾਨਾਂ ਦੇ ਹੱਥ ਵਿੱਚ ਕੁਛ ਨਹੀਂ ਰਹਿਣਾ। ਤੇ ਇਹ ਸਾਡੇ ਨਾਲ ਜੋ ਗੱਲਾਂ ਪਹਿਲੋਂ ਕਰਦੇ ਸੀ, ਸਾਰਾ ਕੁਝ ਹੀ ਉਲਟ ਹੋ ਰਿਹਾ ਹੈ। ਇਹ ਭਗਵੰਤ ਸਿੰਘ ਮਾਨ ਨੂੰ ਚਾਹੀਦਾ ਕਿ ਉਹ ਸੋਚੇ, ਸੀਐਮ ਬਣਨ ਤੋਂ ਪਹਿਲਾਂ ਜੋ ਲੋਕਾਂ ਦੇ ਵਿੱਚ ਗੱਲਾਂ ਕਰਦੇ ਸੀ, ਜੋ ਲੋਕਾਂ ਨਾਲ ਵਾਅਦੇ ਕਰਦੇ ਸੀ, ਤਾਂ ਉਹ ਸਬਜ਼ ਬਾਗ ਲੋਕਾਂ ਨੂੰ ਦਿਖਾਉਂਦੇ ਸੀ, ਉਸ ਤੇ ਉਹਨੂੰ ਵਿਚਾਰ ਕਰਨਾ ਚਾਹੀਦਾ। ਇਹਨਾਂ ਲੋਕਾਂ ਨੂੰ ਇਹ ਜਿਹੜੇ ਹੈਗੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਉਹਨਾਂ ਨੂੰ ਨਹੀਂ ਖੇਡਣਾ ਚਾਹੀਦਾ।
ਜੀ ਜੀ ਕਿੰਨੀ ਤੁਹਾਡਾ ਕਿੰਨਾ ਆਇਆ ਜੀ ਬਾਪੂ ਜੀ ਵਾਣ?
7.5 ਕਿੱਲੇ ਵਾਹਣ ਆ ਜੀ ਸਾਡਾ, ਨਰੂਆਣਾ ਰਕਬਾ, ਨਰੂਆਣੇ ਦਾ ਰਕਬਾ ਜੀ, 7.5 ਕਿੱਲੇ ਖੇਤੀਬਾੜੀ ਦਾ ਰਕਬਾ ਜੀ।
ਇਹ ਆ ਪੱਤੀ ਚ ਆਇਆ ਤੁਹਾਡਾ ਨਰੂਆਣੇ ਚ 7.5 ਕਿੱਲੇ ਖੇਤੀਬਾੜੀ ਦਾ ਰਕਬਾ।
ਉਹ ਇੱਥੇ ਸਾਡਾ ਉਹੀ ਕਾਰੋਬਾਰ ਆ, ਉਹੀ ਕੁਛ ਹੈ।
ਹਾਂ, ਉਹੀ ਕੁਛ ਪਹਿਲੀ ਤੁਹਾਡੇ ਕੋਲ 7.5 ਕਿੱਲੇ, ਉਹ ਸਾਰੀ ਦੀ ਸਾਰੀ ਉਹ ਚ ਆ ਗਈ।
ਹਾਂ, ਸਾਰੀ ਸਾਰੀ 7.5 ਕਿੱਲੇ।
ਤੁਸੀਂ ਚਾਹੁੰਦੇ ਹੋ ਜੀ ਉਹ ਜ਼ਮੀਨ ਸਰਕਾਰ ਨੂੰ ਦੇਣੀ?
ਨਹੀਂ, ਅਸੀਂ ਲੈਂਡ ਪੂਲਿੰਗ 'ਚ ਨਹੀਂ ਆਉਣਾ ਚਾਹੁੰਦੇ, ਕਿਉਂਕਿ ਸਰਕਾਰ ਦਾ ਤਾਂ ਘੰਟਿਆਂ ਦਾ ਪਤਾ ਨਹੀਂ।
ਹਾਂ ਹੂੰ
ਅੱਜ ਭਗਵੰਤ ਮਾਨ ਹੈ ਕਿ ਪਤਾ ਨਹੀਂ ਤੜਕੇ ਹੋਊ ਕਿ ਨਹੀਂ ਹੋਊ, ਰੋਜ਼ ਸੁਣ ਰਹੇ ਆ।
ਹਾਂ
ਤੇ ਰਹੀ ਗੱਲ, ਉਹ ਕਹਿੰਦਾ ਮੈਂ ਠੇਕਾ ਦਊਂਗਾ।
ਹਾਂ
ਠੇਕਾ ਤਾਂ ਜਿਹੜੇ ਬੰਦੇ ਮਹੀਨਾ ਚੰਮ ਪਟਾਉਂਦੇ ਆ, ਕੰਮ ਕਰਦੇ ਆ, ਦਫ਼ਤਰਾਂ 'ਚ ਕੰਮ ਕਰਦੇ ਆ, ਤਨਖਾਹ ਵਿੱਚ ਉਹਨਾਂ ਨੂੰ ਧਰਨੇ ਲਾਉਣੇ ਪੈਂਦੇ ਆ। ਅਸੀਂ ਠੇਕਾ ਲਾਉਣ ਪਿੱਛੇ ਫਿਰ ਧਰਨੇ ਲਾਇਆ ਕਰਾਂਗੇ, ਧਰਨੇ ਲਾਉਣੇ ਪਿਆ ਕਰਨਗੇ, ਕਿਸੇ ਅਫਸਰ ਨੇ ਨਹੀਂ ਸੁਣਨੀ। ਜਾਵਾਂਗੇ, ਉਹ ਕਹਿਣਗੇ ਉੱਥੇ ਬਹਿ ਜਾਓ, ਹੱਥ ਨੂੰ ਸਾਨੂੰ ਮੋੜ ਦਿਆ ਕਰਨਗੇ। ਇਹ ਕਿਹੜਾ ਵਿਕਾਸ ਆ ਜੀ?
ਉਹ ਕਹਿੰਦੇ ਵਿਕਾਸ ਕਰ ਰਹੇ ਹਾਂ ਅਸੀਂ।
ਇਹ ਮੈਨੂੰ ਦੱਸੋ। ਵਿਕਾਸ 'ਚ ਕਹਿੰਦੇ ਆ ਵੀ ਤੁਹਾਨੂੰ 1200 ਗਜ ਜਗ੍ਹਾ ਦੇ ਦਿਆਂਗੇ, ਉਸ 'ਚ ਖੇਤੀ ਵੀ ਕਰ ਲਓਗੇ। ਮੰਨ ਲਓ ਮੇਰੇ ਕੋਲ ਇੱਕ ਕਿੱਲਾ ਜਗ੍ਹਾ ਦੇਤੀ ਇਹਨਾਂ ਨੇ, ਉਹ ਮੈਂ ਕਿੱਥੇ ਉਹਦੇ 'ਚ ਬੋਰ ਟਿਊਬਵੈੱਲ ਲਾਊਂਗਾ, ਕਿੱਥੇ ਕਰੂੰਗਾ, ਕਿੱਥੋਂ ਦੀ ਪਾਣੀ ਆਊਗਾ ਮੇਰਾ ਨਹਿਰ ਦਾ, ਕਿੱਥੋਂ ਦੀ ਮੈਂ ਵੜੂੰਗਾ। ਚਲੋ ਉਹ ਕਹਿੰਦੇ ਵੀ ਅਸੀਂ ਰਾਹ ਬਣਾ ਦਿਆਂਗੇ, ਚਲੋ ਤੁਸੀਂ ਲੰਘ ਵੀ ਜਾਇਆ ਕਰੋ, ਸਾਡਾ ਪਾਣੀ ਤਾਂ ਆਊ ਨਾ ਨਹਿਰ ਦਾ।
ਹਾਂ
ਜਦੋਂ ਸਾਡਾ ਕੱਸੀ ਦਾ ਪਾਣੀ ਲਾਵਾਂਗੇ ਅਸੀਂ, ਕੱਸੀ ਦਾ ਪਾਣੀ ਜਿਹੜਾ ਸਾਡੀ ਵਾਰੀ ਆ ਉਹ ਤਾਂ ਅਸੀਂ ਲਾਵਾਂਗੇ ਕਿਤੋਂ ਤਾਂ ਸਾਡਾ ਹੋ ਜਾਏ।
ਹੂੰ
ਇਹ ਕਿਵੇਂ ਹੁੰਦਾ? ਮਾਡਲ ਟਾਊਨ ਦੇ ਵਿੱਚ ਇਹਨਾਂ ਨੇ ਮੈਸ ਨਹੀਂ ਵੰਡ ਦੇਣੀ ਤੇ ਜੱਟ ਨੂੰ ਕੀ ਵੰਡ ਦੇਣਾ?
ਹਾਂ ਬਿਲਕੁਲ, ਇਹ ਵੀ ਆ।
ਉਹਦੀ ਗੁਆਂਢੀਆਂ ਨੂੰ ਮੁਸਕ ਆਉਂਦਾ ਗੋਹੇ ਦਾ, ਤੇ ਜੱਟ ਦਾ ਗੋਹੇ ਬਗੈਰ ਸਰਦਾ ਨਹੀਂ।
ਹਾਂ ਹਾਂ, ਪਰ ਉਹ ਕਹਿੰਦੇ ਧੱਕਾ, ਹੁਣ ਤਾਂ ਕਹਿੰਦੇ ਧੱਕਾ ਨਹੀਂ ਕਰਦੇ।
ਨਹੀਂ ਤੱਕ ਓਹੋ ਵੀ ਧੱਕਾ ਹੀ ਹੈ ਇਹ।
ਹਾਂ
ਭਗਵੰਤ ਮਾਨ ਦਾ ਪਤਾ ਹੁਣ ਸੁਣਦੇ ਆ ਵੀ ਪਤਾ ਨਹੀਂ ਭਗਵੰਤ ਮਾਨ ਤੜਕੇ ਨੂੰ ਸੀ, ਉਹ ਤਾਂ ਕੀ ਹੋ ਗਿਆ?
ਹਾਂ ਹਾਂ
ਉਹ ਰਾਸ਼ਟਰਪਤੀ ਲਾ ਕੇ ਇੱਕ ਦੁੱਧ 'ਚ ਮੱਖੀ ਨੂੰ ਕੱਢ ਕੇ ਬਾਹਰ ਮਾਰਿਆ।
ਮਾਰਿਆ। ਹਾਂ
ਇਹ ਦਿੱਲੀ ਵਾਲਿਆਂ ਦਾ ਉਹ ਪਿੱਠੂ ਆ ਇਹ।
ਅੱਛਾ
ਇਹਨੇ ਤਾਂ ਸਾਰਾ ਕੁਝ ਆਪਦਾ ਦੀਨਮਾਨ ਖਰਾਬ ਕਰ ਲਿਆ।
ਹਾਂ
ਇਹ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਪਤਾ ਲੱਗੂਗਾ।
ਹਾਂ
ਹੁਣ ਇਹਨੂੰ ਦੇਖੋ, ਜਿਹੜੇ ਘਰ ਉਜਾੜਦੇ ਆ ਉਹਨਾਂ ਦੇ ਭਾਅ ਦਾ ਗਦਾਰ ਆ, ਠੀਕ ਹੈ ਨਾ? ਜਿਹੜਾ ਸਾਡੇ ਨਾਲ ਸਾਡੀ ਜਿਹੜੀ ਜ਼ਮੀਨ ਚੋਂ ਲੈ ਲਈ, ਠੇਕਾ ਸਾਨੂੰ ਦਿੱਤਾ ਨਾ, ਅਸੀਂ ਫਿਰ ਤਰੀਕਾ ਲੜਾਂਗੇ, ਮੁਕੱਦਮੇ ਲੜਾਂਗੇ। ਜਿਹੜੇ ਕੋਲ ਸਾਡੇ ਕੋਲ ਦੋ ਪੈਸੇ ਹੋਣਗੇ ਉਹ ਅਸੀਂ ਇਹਨਾਂ ਨਾਲ ਲੜਦੇ।
ਫਿਰ ਹੁਣ ਕੀ ਮੰਨਣਗੇ ਵੀ ਕਿਸਾਨਾਂ ਦਾ ਪੁੱਤ ਕਿਸਾਨਾਂ ਦਾ ਵਿਰੋਧੀ ਹੋ ਗਿਆ?
ਨਹੀਂ, ਅਸੀਂ ਨਹੀਂ, ਕਿਸਾਨਾਂ ਵਿਰੋਧੀ, ਬਿਲਕੁਲ ਵਿਰੋਧੀ ਹੈ ਜੀ।
ਹਾਂ
ਜਦੋਂ ਇਹਨਾਂ ਕੋਲੇ ਪੈਸੇ ਨਹੀਂ, ਕਿਸੇ ਦੀ ਖੇਡ ਚੀਜ਼ ਤੇ ਕਿਉਂ ਖੇਡ ਖੇਡਦੇ ਆ?
ਉਹ ਮਾਡਲ ਟਾਊਨ 4-5 ਹੈ, ਇੱਕ ਘਰ ਦੇ 8-10 ਕਿੱਲੇ ਬਾਣ ਆਇਆ ਹੋਇਆ ਹੈ, ਚਾਰ ਘਰ ਹੈ, ਰਾਜੇ ਹੈ, ਰਾਜੇ ਸੀ ਉਹ ਪੂਰੀ, ਉਹਨਾਂ ਦੀ ਤੂਤੀ ਬੋਲਦੀ ਸੀ। ਚਾਰੇ ਘਰ ਕੋਈ ਦੁੱਧ ਵੇਚਦਾ, ਕੋਈ ਡਰਾਈਵਰ ਲੱਗਿਆ, ਵਿਚਾਲੇ ਬੈਠੇ ਆ। ਸੁਪਰੀਮ ਕੋਰਟ ਗਏ, ਹਾਈ ਕੋਰਟ ਭੇਜਤੇ, ਹਾਈ ਕੋਰਟ ਤੋਂ ਫਿਰ ਸੁਪਰੀਮ ਕੋਰਟ, ਹੁਣ ਫਿਰ ਸੁਪਰੀਮ ਕੋਰਟ ਆ ਗਏ। ਦੱਸੋ ਕੀ ਕਰਨਗੇ ਉਹ? ਉਹ ਉਹਨਾਂ ਏਰੀਆ ਇਹ ਵਿਚਾਲੇ 100 ਫੁੱਟੀ ਰੋਡ ਦੇ ਉੱਤੇ ਬੈਠੇ ਆ ਉਹ, ਉਹਨਾਂ ਏਰੀਆ ਇਹ ਰੱਖੀ ਬੈਠੇ ਆ, ਪਲਾਟ ਵੇਚਣ ਕੰਨੀ ਬੈਠੇ ਆ। ਕਿੱਲੇ ਚੋਂ 4-5 ਘਰ ਸੀਗੇ, ਨਾਲ ਝੁੱਗੀਆਂ ਵਾਲੇ ਬੈਠੇ ਆ, ਉਹਨਾਂ ਦਾ ਬੁਰਾ ਹਾਲ ਹੈ।
ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀਆਂ ਗੱਲਾਂ ਫਿਰ ਹੁਣ ਸਰਕਾਰ ਕਹਿ ਰਹੀ ਆ, ਮੰਤਰੀ ਕਹਿ ਰਿਹਾ, ਐਮਐਲਏ ਕਹਿ ਰਿਹਾ, ਭਗਵੰਤ ਮਾਨ ਕਹਿ ਰਿਹਾ, ਉਹ ਕਿਸੇ ਗੱਲ ਤੇ ਖਰੇ ਉਤਰਨਗੇ?
ਨਹੀਂ ਜੀ ਨਹੀਂ, ਖਰੇ ਉਤਰਨ ਤਾਂ ਦੇਖੋ ਜੀ, ਹੁਣ ਮੈਂ ਖਰੇ ਉਤਰ ਕੇ ਕਿਵੇਂ ਦੇਖ ਲਈਏ? ਰੋਜ਼ ਤਾਂ ਛਿੱਤਰ ਪੈਂਦੇ ਆ ਤਨਖਾਹ ਲੈਣ ਪਿੱਛੇ, ਹਰੇਕ ਮਹਿਕਮੇ ਦੀ ਤੁਸੀਂ ਹੈ ਕਿ ਨਹੀਂ?
ਬਿਲਕੁਲ।
ਕਦੇ ਕਿਸੇ ਨੇ ਕਰ ਲਈ, ਕਦੇ ਕਿਸੇ ਨੇ ਕਰ ਲਈ, ਪਰ ਹੜਤਾਲਾਂ 'ਚ ਲਾਉਂਦੇ ਫਿਰਦੇ। ਅੱਛਾ, ਸਾਡੇ ਨਾਲ ਆਏ ਆ ਵੀ ਅਸੀਂ ਤਾਂ ਉਜੜਦੇ ਉਜੜਦੇ ਆ। ਮੰਨ ਲਓ ਅਸੀਂ ਜ਼ਮੀਨ ਠੇਕੇ ਤੇ ਦਿੰਦੇ ਆ ਉਹਨੂੰ, ਉਹ ਘਰ ਦੇ 4-5 ਜੀ ਪਲਦੇ ਨੇ, 5-4 ਸਾਡੇ ਪਲਦੇ ਆ। ਉਹਨਾਂ ਦੇ ਨਾਲ ਕੋਈ ਘਰੇ ਉਹਨਾਂ ਦੇ ਗੋਹਾ ਕੂੜਾ ਕਰਦੀ ਹੈ, ਕੋਈ ਉਹਨਾਂ ਨਾਲ ਸੀਰੀ ਰਲਦਾ, 5-4 ਬੰਦੇ ਉਹਨਾਂ ਨਾਲ ਇਹ ਅਟੈਚ ਹੋ ਜਾਂਦੇ ਆ। ਅਸੀਂ 15 ਬੰਦੇ ਬੇਕਾਰ ਹੁੰਨੇ ਆ, ਅਸੀਂ ਇੱਕ ਦੂਜੇ ਤੇ ਡਿਪੈਂਡ ਹੈ। ਜੇ ਸਾਡੇ ਕੋਲ ਚਾਰ ਪੈਸੇ ਹੁੰਦੇ ਆ ਤਾਂ ਹੀ ਅਸੀਂ ਬਾਜ਼ਾਰ 'ਚ ਜਾਂਦੇ ਆ, ਨਹੀਂ ਬਾਜ਼ਾਰ ਜਾ ਕੇ ਅਸੀਂ ਕੀ ਕਰਨਾ?
ਮਤਲਬ ਉਜਾੜਾ ਸਭ ਦਾ ਹੈ।
ਸਭ ਦਾ ਜੀ, ਟੋਟਲ ਜਿਹੜਾ ਗਾਂ ਦੀ ਸਭ ਦਾ ਇਸੇ ਅਸਰ ਪੈਂਦਾ।
ਫਿਰ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਨੂੰ ਕਹਿ ਦੇਣਾ ਸੀ, ਮੁੱਖ ਮੰਤਰੀ ਸਾਹਿਬ ਤੱਕ ਮੁਲਾਕਾਤ ਕਰਕੇ ਕਹਿ ਦੇਣਾ ਸੀ ਕਿ
ਐਸਡੀਐਮ ਸਾਹਿਬ ਆਏ ਸੀ, ਅਸੀਂ ਉਹਨਾਂ ਨੂੰ ਦੱਸਿਆ ਵੀ ਅਸੀਂ ਦੇਣ।
ਕਹਿੰਦੇ ਆਮ ਘਰਾਂ ਦੇ ਮੁੰਡਿਆਂ ਤੱਕ ਪਹੁੰਚ ਕਰ ਲੈਣੀ ਸੀ, ਤੁਸੀਂ ਪਹੁੰਚ ਜਾਣਾ ਸੀ ਇਹਨਾਂ ਤੱਕ।
ਨਹੀਂ, ਅਸੀਂ ਇਹਨਾਂ ਦਾ ਆਇਆ ਸੀ, ਸਾਨੂੰ ਫੋਨ ਵੀ ਆਇਆ ਸੀ, ਕਿਸੇ ਚੇਅਰਮੈਨ ਦਾ ਆਇਆ ਸੀ ਫੋਨ, ਅਸੀਂ ਕਿਹਾ ਵੀ ਨਹੀਂ, ਅਸੀਂ ਨਹੀਂ ਦੇਣੀ।
ਤੁਸੀਂ ਸਾਫ਼ ਨਾ ਕਰਤੀ।
ਹਾਂ, ਨਹੀਂ ਦੇਣੀ ਅਸੀਂ, ਵੀ ਟਾਲ ਤੇ ਵੀ ਅਸੀਂ ਸੋਚਾਂਗੇ, ਕਰਾਂਗੇ, ਕੁਝ ਕਰਾਂਗੇ, ਅਸੀਂ ਨਹੀਂ ਦੇਣੀ।
ਕਿੰਨੀ ਹੈ ਜੀ ਤੁਹਾਡੀ?
4.5 ਕਿੱਲੇ, ਦੋ ਭਾਈਆਂ, ਨਰੂਆਣਾ ਪਿੰਡ ਹੈ ਜੀ।
ਨਰੂਆਣਾ ਪਿੰਡ ਆ।
ਹਾਂਜੀ।
ਕਿੰਨੀ ਆਉਂਦੀ ਹੈ ਤੁਹਾਡੀ?
4.5 ਕਿੱਲੇ, ਦੋ ਭਰਾਵਾਂ ਦੀ।
ਸਾਰੇ ਦੀ ਸਾਰੀ ਆ?
ਸਾਰੇ ਸਾਰੀ ਆ ਕੇ। ਹਾਂਜੀ ਹਾਂਜੀ।
ਤੁਸੀਂ ਚਾਹੁੰਦੇ ਹੋ ਵੀ ਜ਼ਮੀਨ ਮੈਂ ਦੇਣੀ ਹੈ?
ਨਹੀਂ ਜੀ, ਕਿਸੇ ਹਾਲਤ 'ਚ ਨਹੀਂ ਦੇਣੀ ਆਪਾਂ ਜ਼ਮੀਨ ਜੀ।
ਤੁਸੀਂ ਨਹੀਂ ਚਾਹੁੰਦੇ?
ਨਹੀਂ ਜੀ, ਕਿਸੇ ਹਾਲਤ 'ਚ ਨਹੀਂ ਦੇਣੀ, ਕੋਈ ਮਤਲਬ ਹੀ ਨਹੀਂ ਦੇਣ ਦਾ ਜੀ ਕੋਈ। ਕਰਾਂਗੇ ਵੀ ਕੀ ਉਦੋਂ ਬਾਅਦ ਜੀ।
ਇਹ ਤੇ ਕਰਦੇ ਵੀ ਤੁਸੀਂ ਖੇਤੀਬਾੜੀ ਹੋ?
ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਜਿਵੇਂ ਇਹ ਕਹਿੰਦੇ ਵੀ ਅਸੀਂ ਧੱਕੇ ਨਾਲ ਲੈਣੇ, ਤੁਹਾਨੂੰ ਲੱਗਦਾ ਵੀ ਧੱਕਾ ਨਹੀਂ ਹੋਣਾ?
ਧੱਕਾ ਨਹੀਂ ਹੋਣਾ ਚਾਹੀਦਾ, ਨਾ ਹੀ ਧੱਕਾ ਹੋਣ ਦੇਈਏ ਜੀ। ਐ ਧੱਕਾ ਕਿਵੇਂ ਹੋਣ ਦੇ ਦਿਆਂਗੇ?
ਇਹ ਕਹਿੰਦੇ ਵੀ ਧੱਕਾ ਅਸੀਂ ਕਰਨਾ ਹੀ ਨਹੀਂ।
ਆਹ ਤਾਂ ਆਖੀ ਜਾਂਦੇ ਜੀ, ਜਾਣ ਕੇ ਕਹਿੰਦੇ ਜੀ।
ਹਾਂ।
ਭਰਮਾਉਂਦੇ ਹੈਗੇ ਵੀ ਐ ਸੱਚ ਬਿਰ ਜਾਣ, ਚੁੱਪ ਕਰ ਜਾਣ, ਛਾਪਲ ਜਾਣ।
ਹਾਂ, ਤੁਸੀਂ ਨਹੀਂ ਚਾਹੁੰਦੇ ਫਿਰ ਵਿਕਾਸ ਹੋਵੇ? ਉਹ ਤਾਂ ਕਹਿੰਦੇ ਵਿਕਾਸ ਕਰਨਾ।
ਇਹ ਕਾਹਦਾ ਵਿਕਾਸ ਆ ਜੀ? ਹੋਰ ਬਥੇਰੀ ਜਗ੍ਹਾ ਵੀ ਉੱਥੇ ਵਿਕਾਸ ਕਰੀ ਜਾਣ। ਕਿਹਨੇ ਰਹਿਣਾ ਇੱਥੇ ਆ ਕੇ?
ਹਾਂ।
ਵੱਡੇ ਵੱਡੇ ਲੋਕਾਂ ਨੂੰ ਦੇਣੀ ਇਹਨਾਂ ਨੇ।
ਇਹ ਕਹਿੰਦੇ ਸ਼ੋਰੂਮ ਪਾ ਕੇ ਦੇਵਾਂਗੇ ਤੁਹਾਨੂੰ।
ਅਸੀਂ ਸ਼ੋਰੂਮ 'ਚ ਕੀ ਕਰਨਾ ਗਾ? ਅਸੀਂ ਕੋਤੇ ਬੂਟ ਵੇਚਣੇ ਸ਼ੋਰੂਮ 'ਚ?
ਉੱਥੇ ਕਹਿੰਦੇ ਜੋ ਮਰਜ਼ੀ ਕਰ ਲਿਓ ਕਹਿੰਦੇ।
ਸ਼ੋਰੂਮ 'ਚ ਕਿਹੜੀ ਖੇਤੀ ਹੋਣੀ ਹੈ ਜੀ?
ਭਗਵਾਨ ਮਾਨ ਸਾਹਿਬ ਵੀ ਕਹਿੰਦੇ ਵੀ ਖੇਤੀ।
ਲੱਛਣ ਆਖੀ ਜਾਣ ਜੀ। ਹੁਣ ਕਹ ਤੂੰ ਵੀ ਕਰ ਲਾ ਉੱਥੇ, ਪਹਿਲਾਂ ਆਪ ਹੀ ਕਰ ਲਾ, ਆਪ ਕਰ ਲਗਾ ਖੇਤੀ। ਉੱਥੇ ਕਿੱਥੋਂ ਪਾਣੀ ਲੈ ਕੇ ਆਵਾਂਗੇ? ਕੀ ਕਿੰਨੇ ਤਾਣੇ ਬਾਣੇ ਬਣਨੇ ਪੈਂਦੇ, ਸਾਰਾ ਕੁਝ ਕਰਨਾ ਪੈਂਦਾ, ਤੁਹਾਨੂੰ ਵੀ ਪਤਾ ਖੇਤੀ ਵਾਲੇ ਨੂੰ। ਕੀ ਕਰ ਲੂ ਬੰਦਾ ਉੱਥੇ ਕਿੱਲੇ ਦੇ ਵਿੱਚ?
ਤੇ ਫਿਰ ਐਵੇਂ ਕਹੀ ਜਾਂਦੇ, ਐਵੇਂ ਮਰੀ ਜਾਂਦੇ ਗੱਲਾਂ।
ਇਹ ਸਭ ਜਾਵੇਂ ਮਰੀ ਜਾਂਦੇ ਆ ਲਾ ਕੇ ਘੁੱਟ ਸ਼ਾਮ ਨੂੰ ਬਸ।
ਹਾਂ, ਐਵੇਂ ਚੱਲੀ ਜਾਂਦੇ।
ਐਵੇਂ ਚੱਲੀ ਜਾਂਦੇ, ਉਹੀ ਤਾਂ ਗੱਲ ਹੈਗੀ। ਇਹ ਕੋਈ ਗੱਲਾਂ ਕਰਨ ਵਾਲੀਆਂ? ਜਿੱਥੇ ਕੁਝ ਕਰਨਾ ਉੱਥੇ ਤੁਸੀਂ ਕਰ ਲਓ। ਨਰੇਗਾ ਵਾਲੇ ਵਿਚਾਰੇ ਬਿਲਕਦੇ ਫਿਰਦੇ ਹੈਗੇ, ਰੋਜ਼ ਧਰਨੇ ਲਾਉਂਦੇ ਹੈਗੇ, ਉਹਨਾਂ ਦੇ ਦੇ ਦਿਓ।
ਫਿਰ ਉਹ ਕਿਹੜੇ ਕਿਸਾਨ ਆ ਜਿਹੜੇ ਖੁਸ਼ਹਾਲ ਕਹਿੰਦੇ ਖੁਸ਼ੀ ਖੁਸ਼ੀ ਕਿਸਾਨ ਤਾਂ ਜ਼ਮੀਨਾਂ
ਉਹ ਕੋਈ ਨਾਲ ਦੋ ਚਾਰ ਹੋਣਗੇ ਆਪਦੇ ਪਾਲੇ ਬਜ਼ਾਰੋਂ ਬਜ਼ੂਰੋਂ ਲੈ ਲਏ ਹੋਣੇ ਨਕਲੀ ਬਣਾ ਕੇ ਜੀ।
ਅੱਛਾ।
ਉਹਨਾਂ ਤੋਂ ਹਾਂ ਖਵਾਈ ਜਾਂਦੇ ਹੋਣਗੇ। ਇਹ ਤੁਸੀਂ ਦੇਖਿਆ ਇੱਥੇ ਕਿੱਡਾ ਵੱਡਾ ਇਕੱਠ ਸੀਗਾ ਅੱਜ, ਕਿਸੇ ਬੰਦੇ ਨੇ ਹਾਂ ਆਖੀ ਹੈਗੀ? ਕੋਈ ਰਾਜੀ ਨਹੀਂਗਾ।
ਕਰਾਂਗੇ ਜ਼ਮੀਨ ਬਿਨਾਂ ਕਰਾਂਗੇ ਕੀ? ਸਾਡੇ ਪੁੱਤਾਂ ਨੂੰ ਰਿਸ਼ਤੇ ਨਹੀਂ ਹੋਣੇ ਜ਼ਮੀਨ ਬਿਨਾਂ, ਕੌਣ ਕਰੂਗਾ?
ਹਾਂ,
ਅਗਲਾ ਕੋਈ ਜੱਟ ਕਿੰਨੀ ਜ਼ਮੀਨ ਆਉਂਦੀ ਆ, ਹੈ ਨਹੀਂ ਜ਼ਮੀਨ ਤਾਂ ਯਾਰ। ਬਸ ਚਲੋ ਛੱਡੋ ਪਰੇ ਯਾਰ, ਚਲੋ ਉਹੀ ਤੁਰ ਜੀ ਸਰਕਾਰ ਲੈ ਗਈ।
ਸਰਕਾਰ ਲੈ ਗਈ।
ਇਹ ਕੋਈ ਗੱਲ ਹੈ ਕਿਸੇ?
ਇਹ ਕਦੇ ਸੋਚਿਆ ਸੀ ਵੀ ਸਰਕਾਰ ਪੈਸੇ ਵੀ ਨਹੀਂ ਦੇਊ ਤੇ ਜ਼ਮੀਨ ਵੀ ਲੈ ਜੂ ਵੀ ਬਿਨਾਂ?
ਕਦੇ ਸੋਚਿਆ ਨਹੀਂ ਸੀਗਾ, ਜਿਵੇਂ ਨਹੀਂ ਸੋਚਿਆ ਸੀ ਜ਼ਿੰਦਗੀ 'ਚ ਵੀ ਆਹ ਕੁਝ ਵੀ ਦੇਖਣ ਦਿਨ ਵੇਖਣੇ ਪੈਣਗੇ।
ਹਾਂ,
ਵੋਟਾਂ ਪਾਈਆਂ ਉਹਨਾਂ ਨੇ, ਹੁਣ ਛਿੱਤਰ ਖਾਈ ਜਾਂਦੇ ਵੋਟਾਂ ਪਾ ਕੇ।
ਇਹ ਤਾਂ ਕਹਿੰਦੇ ਸੀ ਕਿਸਾਨ ਦਾ ਪੁੱਤ ਆ ਮੈਂ।
ਕਿਸਾਨ ਦਾ ਪੁੱਤ ਹੋਊਗਾ ਜੀ, ਦਿਖਦਾ ਤਾਂ ਹੈ ਨਹੀਂਗਾ, ਪਰ ਇਹ ਦੇਖਣ ਤਾਂ ਨਹੀਂ ਲੱਗਦਾ ਹੁਣ, ਲੱਗਦਾ ਤਾਂ ਹੈ ਨਹੀਂਗਾ।
ਅੱਛਾ, ਹਾਂਜੀ ਹਾਂਜੀ ਬਾਪੂ ਜੀ।
ਇਹ ਜੇ ਕਿਸਾਨ ਦਾ ਪੁੱਤ ਹੈ, ਆਪਦੇ ਸੰਗਰੂਰ ਏਰੀਏ 'ਚ ਕਰ ਲਏ ਸਭ ਕੁਛ।
ਹਾਂ
ਜਿਹੜਾ ਲੁਧਿਆਣੇ 'ਚ ਉਹ ਵੀ ਹੈ ਰੇਕੜੀਆ, ਸੰਗਰੂਰ ਰੋਕ ਲਏ, ਆਪਦੇ ਪਿੰਡ ਰੋਕ ਲਏ, ਆਪਦੇ ਏਰੀਏ 'ਚ ਬਣਾ ਲਏ ਇਹ।
ਹਾਂ, ਹੂੰ ਹੂੰ
ਜੇ ਉੱਥੇ ਵੜ ਕੇ ਤੇ ਉਹ ਕਰੇ ਤਾਂ ਸਹੀ ਨਾ ਇਹ।
ਹੂੰ
ਹੁਣ ਤੁਸੀਂ ਐਂ ਦੱਸੋ, ਤੁਸੀਂ ਕਹਿ ਰਹੇ ਹੋ ਵੀ ਜਿਹੜੇ ਬੰਦੇ ਕਹਿੰਦੇ ਆ ਵੀ ਅਸੀਂ ਜ਼ਮੀਨ ਦੇਤੀ, ਜਦੋਂ ਕਿਸਾਨ ਮੋਰਚਾ ਲੱਗਿਆ, ਮੋਦੀ ਸਾਹਿਬ ਦੇ ਕਿਸਾਨ ਕੀ ਕਹਿੰਦੇ ਹੁੰਦੇ ਸੀ?
ਹੂੰ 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 ਬਿਲਕੁਲ।
ਅੱਡ ਕਹਿੰਦੇ ਹੁੰਦੇ ਸੀ ਨਾ ਵੀ ਇਹ ਬੜੀ ਫਾਇਦੇਮੰਦ ਪਾਲਿਸੀ ਆ, ਫਾਇਦੇਮੰਦ। ਉਵੇਂ ਉਹ ਕਿਸਾਨ ਇਹਨਾਂ ਦੇ ਹੈ,
ਹੂੰ, ਆਪਦੇ ਹੀ ਹੈ ਇਹਨਾਂ ਦਾ।
ਆਪਦੀ ਹੈ।
ਹਾਂ ਹਾਂਜੀ, ਤੁਹਾਡੀ ਕਿੰਨੀ ਹੈ? ਹਾਂਜੀ,
ਮੇਰੀ 12 ਕਿੱਲੇ ਆ ਨਰੂਆਣੇ ਚ।
ਨਰੂਆਣੇ ਦੇ ਵਿੱਚ ਤੁਹਾਡੀ 12 ਕਿੱਲੇ ਪੈਲੀ
ਹਾਂ, 12 ਕਿੱਲੇ ਤੇ 5 ਕਰੋੜ ਦਾ ਕਿੱਲਾ ਮੈਥੋਂ ਨਾਲ ਗ੍ਰੀਨ ਸਿਟੀ ਵਾਲੇ ਮੰਗਦੇ ਆ।
ਤੁਹਾਡੇ ਤੋਂ ਮੰਗੀ ਜਾਂਦੇ ਆ।
ਹਾਂ, 5 ਕਰੋੜ ਦਾ ਦਿੰਦੇ ਆ ਮੈਨੂੰ ਹੈ, ਤੇ ਮੈਂ ਉਹ ਉਹਨਾਂ ਨੂੰ ਨਹੀਂ ਵੇਚੀ ਤੇ ਇਹ ਤੋਂ ਮੈਂ ਕੀ ਕਰਾਉਣਾ?
ਹਾਂ, ਹੂੰ, ਉਹਦੇ ਹਿਸਾਬ ਨਾਲ ਤਾਂ ਫਿਰ ਤੁਹਾਡੀ 60 ਕਰੋੜ ਦੀ ਪ੍ਰਾਪਰਟੀ ਆ।
ਇਸੇ ਤੇ ਮਿਲਣਾ ਹੀ ਕੁਛ ਨਹੀਂ ਆ। ਇਹ ਤਾਂ 60 ਕਰੋੜ ਦੀ ਪ੍ਰਾਪਰਟੀ ਆਪਾਂ ਮੈਂ ਅੱਜ ਵੇਚ ਲਾਂ ਹੈ, ਇਹ ਕੀ ਦੇ ਦੂਗਾ ਮੈਨੂੰ?
ਹਾਂ ਹਾਂ,
ਅੱਛਾ, ਮੇਰੀ ਇੱਕ ਗੱਲ ਹੋਰ ਸੁਣੋ।
ਆ ਗਿਆ ਬਾਈ ਤੁਹਾਡੇ ਕੋਲ।
ਇਹ ਨਾ ਇੱਕ ਗੱਲ ਪਤਾ ਕੀ ਹੈ, ਇਹਨੇ ਸਾਰਾ ਪੈਸਾ ਇਕੱਠਾ ਕਰਕੇ ਪੰਜਾਬ ਦਾ ਜੱਟਾਂ ਨੂੰ ਬਰਬਾਦ ਕਰਕੇ ਕੇਜਰੀਵਾਲ ਨੂੰ ਦੇਣਾ ਇਲੈਕਸ਼ਨ ਲੜਨੇ ਨੂੰ।
ਹਾਂ ਹਾਂ, ਨਹੀਂ ਇਹ ਤਾਂ ਕਹਿੰਦੇ ਆਬਾਦ ਕਰਨਾ ਜੱਟਾਂ ਨੂੰ।
ਨਾ ਨਾ, ਜੱਟਾਂ ਨੂੰ ਬਰਬਾਦ ਕਰਨਾ ਹੈ, ਆਬਾਦ ਨਹੀਂ ਬਰਬਾਦ।
ਹਾਂ, ਅੱਛਾ
ਹਾਂ, ਤੇ ਸਾਰਾ ਇਕੱਠਾ ਪੈਸਾ ਕਰਕੇ ਕੇਜਰੀਵਾਲ ਨੂੰ ਲੜਨਾ, ਉਹਦੇ ਲੜਨਾ ਇਲੈਕਸ਼ਨ।
ਅੱਛਾ,
ਆਹ ਇਹਦੀ ਪਲਾਨਿੰਗ ਇਹ ਹੈ ਅਸਲੀ।
ਨਹੀਂ ਤੁਸੀਂ ਨਹੀਂ ਚਾਹੁੰਦੇ ਫਿਰ ਤੁਹਾਡੇ 12 ਕਿੱਲਿਆਂ 'ਚ ਵਿਕਾਸ ਹੋਵੇ? ਕਹਿੰਦੇ ਵਿਕਾਸ ਕਰਦੇ ਆ।
ਉਹ ਵਿਕਾਸ ਕਾਹਦਾ ਕਰ ਦੂਗਾ ਯਾਰ? ਮੈਂ ਇੱਥੇ 60,000 ਕਰੋੜ ਦਾ ਕਿਤੇ ਹੋਰ ਜ਼ਮੀਨ ਲੈ ਲੂੰਗਾ, ਜਾਂ ਕੰਮ ਹੀ ਸਾਡਾ ਜ਼ਮੀਨ ਨਾਲ ਹੈ ਕਿ ਨਹੀਂ?
ਹਾਂ, ਹੂੰ,
ਇਹਨੇ ਤਾਂ ਦਵਾਨੀ ਨਹੀਂ ਦੇਣੀ, ਇਹ ਵੀ ਗੱਲ ਹੈ। ਕੋਈ ਪਲਾਟ ਨਹੀਂ ਦੇਣਾ, ਕੱਖ ਨਹੀਂ ਦੇਣਾ। ਉੱਥੇ ਇੱਕ ਵਾਰੀ ਰੋਕ ਲੂ, ਭਰਤ ਪਾ ਦੂਗਾ, ਹਾਂ, ਤੇ ਮੁੜ ਕੇ ਨਾ ਵੜਨ ਨਹੀਂ ਦੇਣਾ ਕਿਸੇ ਨੇ, ਕੱਖ ਨਹੀਂ ਦੇਣਾ ਨੇ।
ਹਾਂ,
ਇਹ ਸਭ ਗੱਪ ਹੈ ਬਸ।
ਹੂੰ, ਉਹ ਨਹੀਂ ਨਹੀਂ, ਉਹ ਐਂ ਕਹਿੰਦੇ ਵਿਕਾਸ ਕਰਕੇ ਉਦੋਂ ਬਾਅਦ ਤੁਹਾਨੂੰ ਬਣਾ ਕੇ ਦੇ ਦਾਂਗੇ ਪਲਾਟ, ਕਮਰਸ਼ੀਅਲ ਕੱਟ ਦਾਂਗੇ ਉਦੋਂ ਬਾਅਦ।
ਤੇ ਕਮਰਸ਼ੀਅਲ ਅਸੀਂ ਆਪ ਹੀ ਕੱਟ ਲਾਂਗੇ ਜੇ ਅਸੀਂ ਕੱਟਣੇ ਹੋਏ।
ਹਾਂ,
ਆਪਦੀ ਜ਼ਮੀਨ 'ਚ 12 ਕਿੱਲੇ 'ਚ ਕੱਟ ਲੂੰਗਾ ਮੈਂ, ਮੈਨੂੰ ਲੋੜ ਹੋਈ ਤਾਂ।
ਹੂੰ, ਤੁਹਾਡੇ ਤੋਂ ਪੁੱਛਿਆ ਪੱਛਿਆ ਗਿਆ ਕਿਸੇ ਵੱਲੋਂ?
ਕਿਸੇ ਨੇ ਨਹੀਂ ਪੁੱਛਿਆ।
ਹਾਂ
ਅਸੀਂ ਤਾਂ ਉੱਥੇ ADC ਸਾਹਿਬ ਦੀ ਮੀਟਿੰਗ ਸੀ, ਉੱਥੇ ਲਿਖ ਕੇ ਦੇ ਆਏ ਬਕਾਇਦਾ ਵੀ ਅਸੀਂ ਨਹੀਂ ਦੇਣੀ ਜ਼ਮੀਨ।
ਹਾਂ, ਤੁਸੀਂ ਲਿਖ ਕੇ ਦੇ ਆ ਫਿਰ।
ਹਾਂ, ਲਿਖ ਕੇ ਦੇ ਆਏ ਸਾਰੇ ਬੰਦੇ।
ਹੂੰ, ਤੁਹਾਡੀ ਵੀ ਆ ਰਹੀ ਹੈ ਜੀ?
ਹਾਂਜੀ, ਮੇਰੀ 3 ਕਿੱਲੇ ਜੀ।
ਕਿੰਨੀ ਆ ਰਹੀ ਹੈ? 3 ਕਿੱਲੇ। ਕਿਹੜਾ ਪਿੰਡ ਆ?
ਮੇਰਾ ਜੋਧਪੁਰ ਮਾਣਾ ਜੀ, ਅੱਧਾ ਕਿੱਲਾ ਇੱਥੋਂ ਦੀ ਹੈ, ਝੁੱਟੀ ਕੀ ਪੱਤੀ ਦੀ ਹੈ, 2.5 ਕਿੱਲੇ।
ਹਾਂ, ਝੁੱਟੀ ਕੇ ਪੱਤੀ ਦੀ ਹੈ।
ਹਾਂਜੀ ਹਾਂਜੀ।
ਤੁਸੀਂ ਚਾਹੁੰਦੇ ਹੋ ਜ਼ਮੀਨ ਦੇਣੀ?
ਨਹੀਂ ਜੀ, ਅਸੀਂ ਨਹੀਂ ਨਹੀਂ ਜੀ, ਕਦੋਂ ਇਹੀ ਤਾਂ ਕਮਾਈ ਹੈ ਜੀ।
ਕਿਉਂ? ਇਹ ਕਹਿੰਦੇ ਵਿਕਸਿਤ ਕਰਨੀ ਆ ਅਸੀਂ। ਹਾਂ
ਵਿਕਤ ਕਰਕੇ ਉਹ ਕਲੋਨੀਆਂ ਅੱਗੇ ਹੀ ਵਾਧੂ ਪਈਆਂ ਜੀ, ਉਹਨਾਂ 'ਚ ਤਾਂ ਪਲਾਟ ਵਿਕੇ ਨਹੀਂ, ਤੇ ਇਹ ਬਣਾ ਕੇ ਕੀ ਦੇ ਦੇਣਗੇ?
ਹਾਂ ਹਾਂ,
ਨਹੀਂ, ਸਾਨੂੰ ਕੁਛ ਨਹੀਂ।
ਹੂੰ, ਤੁਹਾਨੂੰ ਕੀ ਲੱਗਦਾ ਫਿਰ ਜਾਣ ਕੇ ਝੂਠ ਹੀ ਮਾਰੀ ਜਾਂਦੇ ਆ?
ਝੂਠ ਹੀ ਮਾਰੀ ਜਾਂਦੇ, ਡੱਕਿਆ ਰਹਿੰਦਾ ਮੇਰੇ ਵਾਂਗੂ, ਤੇ ਪਤਾ ਨਹੀਂ ਲੱਗਦਾ ਕੀ ਕਹਿ ਜਾਂਦਾ ਕੀ ਨਹੀਂ।
ਹਾਂ, ਕਹਿੰਦੇ ਲੱਖ ਲੱਖ ਰੁਪਈਆ ਵੀ ਦੇ ਦਾਂਗੇ ਨਾਲ।
ਆਹ ਲੱਖ ਲੱਖ ਅੱਗੇ ਤਾਂ ਦੇ ਤੇ, ਅੱਗੇ ਕਿਸਾਨਾਂ ਨੂੰ ਕਿੰਨੇ ਕੁ ਦੇ ਤੇ ਲੱਖ ਲੱਖ।
ਹਾਂ, ਕਹਿੰਦੇ ਹੁਣ ਕਹਿੰਦੇ ਆ
ਹਾਂ।
ਬੀਬੀਆਂ ਦਾ ਰੌਲਾ ਪਾਈ ਜਾਂਦੇ, ਉਹਨਾਂ ਦਾ ਹਜ਼ਾਰ ਹਜ਼ਾਰ ਤਾਂ ਦੇ ਦੇਣ ਬੁੜੀਆਂ ਦਾ, ਜਿਹੜੀਆਂ ਮਾਈਆਂ ਨੂੰ ਵਾਅਦਾ ਕਰਕੇ ਆਏ ਸੀ, ਉਹ ਤਾਂ ਦਿੱਤਾ ਨਹੀਂ ਗਿਆ। ਨਾਲੇ ਰੋਜ਼ ਇੱਕ ਪਾਸੇ ਕਹੀ ਜਾਂਦਾ ਵੀ ਅਸੀਂ ਜ਼ਮੀਨਾਂ ਮਰਜ਼ੀ ਨਾਲ ਲੈਂਦੇ, ਫਿਰ ਥੁੱਕ ਕੇ ਚੜਦਾ। ਇਹੋ ਜਿਹਾ ਮੁੱਖ ਮੰਤਰੀ ਹੁੰਦਾ? ਉਹਨੇ ਆਪ ਹੀ ਬਿਆਨ ਦੇਈ ਜਾਂਦਾ। ਨਾਲੇ
ਕਹਿੰਦੇ ਜੀ ਮੈਂ ਜੋ ਕਹਿਣਾ ਉਹ ਕਰਦਾ ਹੁੰਦਾ।
ਕਿਹੜਾ ਕਰਦਾ? ਹਾਂ, ਕਮੇਡੀਅਨ ਹੈਗਾ, ਜੋ ਕਹਿੰਦਾ ਉਹੀ ਚੁਟਕਲੇ ਸੁਣਾਈ ਜਾਂਦਾ ਸਾਰੀ ਦਿਹਾੜੀ। ਮੁੱਖ ਮੰਤਰੀ ਵਾਲੀ ਕੋਈ ਗੱਲ ਹੈਗੀ ਉਹਦੇ ਚ? ਕੀਤੀ ਅੱਜ ਤੱਕ ਉਹਨੇ? ਫੇਰ ਕਹਿੰਦਾ ਮੈਨੂੰ ਨਿੰਦੀ ਜਾਂਦੇ ਆ। ਤੇ ਤੂੰ ਚੰਗਾ, ਤੈਨੂੰ ਨਿੰਦਣ ਕਾਹਤੋਂ ਲੋਕ? ਮੈਂ ਇੱਕ ਕਿੱਲਾ ਜ਼ਮੀਨ ਦਾ ਲਿਆ ਆਪਦੇ ਬੱਚਿਆਂ ਦੇ ਭਵਿੱਖ ਵਾਸਤੇ, ਇਹ ਉਜਾੜੀ ਜਾਂਦਾ।
ਅੱਛਾ, ਤੁਹਾਡਾ ਉਹ ਵੀ ਆ ਗਿਆ ਇਹਦੇ ਵਿੱਚ ਹੀ?
ਇਹ ਵਿੱਚ ਆ ਗਿਆ। ਇੱਕੋ ਕਿੱਲਾ ਲਿਆ, ਆਪਦੀ ਮਿਹਨਤ ਕਰਕੇ ਲਿਆ, ਕਿ ਪਿਓ ਦਾਦੇ ਦਾ ਨਹੀਂ ਸੀਗਾ, ਤੇ ਮੈਂ ਆਪਦੇ ਬੱਚਿਆਂ ਦਾ ਭਵਿੱਖ ਉਜਾੜਦਾ। ਹੁਣ ਕੀ ਕਰਾਂਗੇ ਅਸੀਂ? ਕਲੋਨੀਆਂ ਬਣਾਉਣ ਨਾ ਹੋਰ ਬੜਾ ਏਰੀਆ, ਰਾਜਸਥਾਨ ਸਾਰਾ ਪਿਆ ਉੱਥੇ, ਜਦੋਂ ਮਰਜ਼ੀ ਬਣਾਈ ਜਾਣ। ਪੰਜਾਬ ਦੀ ਕਿਉਂ ਇਹ ਸੋਨੇ ਦੀ ਚਿੜੀ ਨੂੰ ਕਿਉਂ ਉਜਾੜਦੇ ਆ? ਆ ਨੇੜੇ ਨੇੜੇ ਸ਼ਹਿਰ 'ਚ ਬਹੁਤ ਕੁਛ ਹੈ। ਪਹਿਲਾਂ ਜਿਹੜਾ ਡੀਸੀ ਦਫ਼ਤਰ ਦੇ ਨਾਲ ਦਾ ਏਰੀਆ ਨਾ, ਡੀਸੀ ਦਫ਼ਤਰ ਜਿੱਥੇ ਬਠਿੰਡਾ ਹੈ, ਉਹਦਾ ਜਿਹੜਾ ਸਿਵਲ ਲਾਈਨ ਦਾ ਏਰੀਆ, ਉਹਨੂੰ ਵਿਕਸਿਤ ਕਰ ਲੈਣ।
ਬਹੁਤ ਏਰੀਆ ਪਿਆ ਉੱਥੇ।
ਬਹੁਤ ਜ਼ਿਆਦਾ ਏਰੀਆ ਪਿਆ, ਬਹੁਤ ਜ਼ਿਆਦਾ। ਉੱਥੇ ਬੜਾ ਹੀ ਅੱਧਾ ਬਠਿੰਡਾ ਵੱਸ ਸਕਦਾ ਹੈ।
ਤੁਹਾਡੀ ਵੀ ਹੈ ਜੀ?
ਹਾਂਜੀ।
ਆ ਗਿਆ ਬਾਈ ਜੀ
ਸਾਡੇ ਤਿੰਨ ਭਾਈ 8 ਕਿੱਲੇ ਜ਼ਮੀਨ ਆ ਜੀ। ਸਾਨੂੰ ਤਾਂ ਦੂਰਾ ਜਾੜਾ ਪੈ ਗਿਆ, ਪਹਿਲਾਂ ਮਹਿਣਾ ਪਿੰਡ ਸੀ, ਛਾਉਣੀ ਚ ਆ ਗਿਆ।
ਉਹ ਹਾਂ, ਇੱਧਰ ਆਇਆ ਸੀ।
ਹਾਂਜੀ, ਹਾਂ, ਛਾਉਣੀ ਨੇ ਜਾੜ ਤੇ ਹੁਣ ਇੱਥੇ ਲਈ ਸੀ, ਹੁਣ ਇਹ ਲੱਗ ਗਿਆ ਮਗਰ।
ਇਹ ਲੱਗ ਗਿਆ, ਇਹ ਵੀ ਫਿਰ ਆ ਗਈ ਵਿੱਚ।
ਵਿੱਚ ਆ ਗਈ ਸਾਰੀ।
ਫੇਰ ਤਾਂ ਕਈ ਬਚੂ?
ਬਚਣਾ ਕੀ ਹੈ, ਆਹੀ 8 ਕਿੱਲੇ ਜ਼ਮੀਨ ਸੀ, ਇਸੇ ਤੇ ਗੁਜ਼ਾਰਾ ਕਰਦੇ ਸੀ, ਇਹ ਲੈ ਜੂ ਬਸ।
ਤੁਸੀਂ ਚਾਹੁੰਦੇ ਹੋ ਦੇਣੀ?
ਨਾ, ਅਸੀਂ ਤਾਂ ਕੋਈ ਨਹੀਂ ਦਿੰਦੇ, ਅਸੀਂ ਤਾਂ ਮਰ ਜਾਂਗੇ ਜਾਂ ਮਾਰ ਦਾਂਗੇ, ਜ਼ਮੀਨ ਨਹੀਂ ਦਿੰਦੇ। ਜਦੋਂ ਉਹੀ ਤਾਂ ਸਾਡਾ ਰੁਜ਼ਗਾਰ ਆ, ਜਦੋਂ ਉਹੀ ਖੋਲਿਆ ਫਿਰ ਕਰਾਂਗੇ ਕੀ ਅਸੀਂ?
ਮਾਨ ਸਾਹਿਬ ਤਾਂ ਇਹਨੂੰ ਵਿਕਾਸ ਕਹਿੰਦੇ ਆ।
ਮਾਨ ਸਾਹਿਬ ਤਾਂ ਤੜਕੇ ਕੁਝ ਕਹਿ ਜਾਂਦਾ, ਹੱਥ ਨੇ ਕੁਝ ਕਹਿ ਜਾਂਦਾ। ਉਹ ਤਾਂ 20 ਵਾਰੀ ਵਿਕਾਸ ਕਰਦਾ, 20 ਵਾਰੀ ਹਟਾਉਂਦਾ। ਜੇ ਉਹਦੀਆਂ ਗੱਲਾਂ 'ਚ ਦਮ ਹੋਵੇ ਫਿਰ ਕੰਮ ਹੀ ਨਾ ਆਏ ਹੁਣ।
ਉਹ ਕਹਿੰਦੇ ਧੱਕਾ ਕਰਦੇ ਹੀ ਨਹੀਂ ਅਸੀਂ ਕਿਸੇ ਨਾਲ।
ਤੇ ਫਿਰ ਲਿਖ ਕੇ ਦੇ ਦੇ, ਮੈਂ ਲੈਂਦਾ ਹੀ ਨਹੀਂ। ਕਿਉਂ ਲੋਕਾਂ ਨੂੰ ਬੁੱਧੂ ਬਣਾਇਆ? ਲਿਖ ਕੇ ਦੇ ਦੇਣਾ ਵੀ ਕੈਂਸਲ ਕਰਤੀ ਮੈਂ, ਬਸ ਗੱਲ ਖਤਮ ਹੋ ਜੂ।
ਉਹ ਤਾਂ ਕਿਸਾਨਾਂ ਨਾਲ ਫੋਟੋਆਂ ਪਾਈ ਜਾਂਦੇ, ਕਹਿੰਦੇ ਕਿਸਾਨ ਖੁਸ਼ੀ-ਖੁਸ਼ੀ ਦੇ ਆਪਦੀਆਂ ਜ਼ਮੀਨਾਂ
ਉਹ ਤਾਂ ਜਿਹੜੇ ਕੌਲੀ ਚੱਟ ਜਾਂਦੇ ਆ ਉੱਥੇ, ਖਾਣ ਪੀਣ ਵਾਲੇ ਵਗ ਜਾਂਦੇ ਆ, ਉਹ ਪਾਈ ਜਾਂਦੇ ਆ ਫੋਟੋਆਂ, ਹੋਰ ਕੌਣ ਜਾਂਦਾ ਉੱਥੇ? ਕੋਈ ਨਹੀਂ ਜਾਂਦਾ।
ਕਿਸਾਨ ਹੀ
ਜਿਹੜਾ ਅਸਲੀ ਕਿਸਾਨ ਆ ਤਾਂ ਕੋਈ ਜਾਂਦਾ ਨਹੀਂ।
ਕੋਈ ਨਹੀਂ ਜਾਂਦਾ।
ਉਹ ਕੌਣ ਜਾਊਗਾ? ਕੋਈ ਨਹੀਂ ਜਾਂਦਾ। ਜਿਹਦੀ ਜਾਇਦਾਦ ਗਈ ਉਹ ਕਿਉਂ ਜਾਊ?
ਤੁਹਾਨੂੰ ਲੱਗਦਾ ਜ਼ਮੀਨ ਬਿਨਾਂ ਕਿਸਾਨ ਦਾ ਹੱਲ ਕੋਈ ਹੈਗਾ?
ਕੋਈ ਹੱਲ ਨਹੀਂ ਜੀ, ਭੁੱਖੇ ਮਰ ਜਾਂਗੇ ਅਸੀਂ ਜੇ ਜ਼ਮੀਨ ਖੋਲੀ। ਕੋਈ ਹੱਲ ਨਹੀਂ।
ਜਿਹੜਾ ਉਹ ਕਹਿੰਦੇ ਨੇ 50,000, 70,000, ਲੱਖ ਲੱਖ ਦੇ ਦਾਂਗੇ, ਤੁਹਾਨੂੰ ਲੱਗਦਾ ਵੀ ਮਿਲੂਗਾ, ਸਰਕਾਰ ਦੇਊਗੀ?
ਲੋੜ ਹੀ ਨਹੀਂ ਸਾਨੂੰ ਲੱਖ ਲੈਣ ਦੀ, ਅਸੀਂ ਕੀ ਕਰਾਉਣਾ ਲੱਖ, ਸਾਡੀ ਜ਼ਮੀਨ ਹੀ ਛੱਡ ਦੇ। ਕੀ ਲੋੜ ਆ, ਅਸੀਂ ਕੀ ਕਰਾਉਣਾ ਲੱਖ ਤੋਂ?
ਇੱਥੇ ਕੀ ਰੇਟ ਆ ਤੁਹਾਡੇ ਪੈਲੀ ਦਾ ਵੈਸੇ?
ਸਾਡੇ ਤਾਂ ਕਰੋੜਾਂ ਦਾ, 8-7 ਕਰੋੜ ਦਾ ਭਾਅ ਕਿੱਲੇ ਦਾ ਹਾਂ।
ਇੱਥੇ। ਲੱਗਦਾ ਇੰਨਾ ਦੇ ਦੂ ਫਿਰ ਤੁਹਾਨੂੰ ਲੱਖਾਂ ਦਾ ਕੀ ਭਾਅ?
ਉਹਨੇ ਕੀ ਦੇਣਾ ਸੀ, ਫ੍ਰੀ ਭਾਲਦਾ ਉਹਦਾ।
ਹਾਂ।
ਮੌਤ ਲੈਣੀ ਆ, ਪੰਜੀ ਦੇਣੀ ਨਹੀਂ ਉਹਨੇ।
ਕਦੇ ਸੋਚਿਆ ਸੀ ਵੀ ਜਿਹੜੇ ਕਹਿੰਦੇ ਸੀ ਆਮ ਕਰਾਂ ਦਿੱਤੀਆਂ ਪੁੱਤਾਂ ਵੀ ਜ਼ਮੀਨਾਂ ਹੀ ਲੈ ਦੇਣਗੇ?
ਪਹਿਲੀ ਵਾਰ, ਪਹਿਲੀ ਵਾਰ ਆਇਆ ਇਹ ਨਵਾਂ ਮੁੱਖ ਮੰਤਰੀ ਜਿਹਨੇ ਆਤਮਾ ਦਿਖਾਇਆ, ਪਹਿਲੀ ਵਾਰ ਆਇਆ।
ਵੋਟਾਂ ਵੀ ਇਹਨੂੰ ਪਾਈਆਂ ਹੋਣਗੀਆਂ?
ਵੋਟਾਂ ਤਾਂ ਪਾਉਣੀਆਂ ਹੀ ਸੀ ਹੁਣ ਲੋਕਾਂ ਦੇ ਵੀ ਕੁਛ ਨਾ ਕੁਛ ਕਰੂਗਾ। ਉਹਨਾਂ ਤੋਂ ਹੱਥ ਬੰਨੇ ਸੀ ਵੀ ਉਹ ਛੁੱਟਿਆ ਇਹ ਆਊਗਾ, ਇਹਨੇ ਮਾਂ ਦੇ ਪੁੱਤ ਨੇ ਉਦੋਂ ਵੀ ਸਾਰਾ ਕੁਝ ਚੱਕਦਾ ਫੱਟੇ।
ਇਹ ਤਾਂ ਸਿਰੇ ਹੀ ਨਿਕਲਿਆ।
ਇਹਦਾ ਜਮਾ ਸਿਰੇ ਹੀ ਲਾਤਾ ਇਹਨੇ।
ਇਹ ਕਹਿੰਦੇ ਵੀ 70 ਸਾਲਾਂ 'ਚ ਨਹੀਂ ਕੀਤਾ, ਉਹ ਅਸੀਂ ਕਰਾਂਗੇ।
ਹਾਂ, ਉਹ ਕਰ ਦੂਗਾ ਜਿਹੜਾ ਕੁਛ ਕਿਸੇ ਨੇ ਕਰਿਆ ਨਹੀਂ, ਉਹ ਤਾਂ ਪੱਕੀ ਗੱਲ ਹੈ ਇਹਦੀ।
ਅੱਛਾ।
ਹਾਂ, ਜ਼ਮੀਨਾਂ ਖੋਲੂ ਲੋਕਾਂ ਤੋਂ, ਉਹ ਕਹਿੰਦੇ ਖੋਲੀਆਂ ਨਹੀਂ ਗਈਆਂ, ਉਹਨੂੰ ਤਾਂ ਅਸੀਂ ਖੋਲਾਂਗੇ।
ਉਹ ਤਾਂ ਕਰ ਹੀ ਦੇਊਗਾ ਫਿਰ ਇਹ।
ਦੇ ਦੋਗੇ
ਸਰਕਾਰੀਆਂ ਪਾਰਕਾਂ ਹੀ ਪਾੜਦੇ ਭੁੱਲ ਹੀ ਜਾਵੇ।
ਅੱਛਾ।
ਹਾਂ, ਜ਼ਮੀਨਾਂ ਨਹੀਂ ਦਿੰਦੇ ਅਸੀਂ, ਜ਼ਮੀਨਾਂ ਕਿਵੇਂ ਦੇ ਦਾਂਗੇ?